ਕੰਧ ਦੇ ਉੱਤੇ ਬਹੁਤ ਵੱਡਾ ਪੋਸਟਰ ਲੱਗਾ, ਜਿਵੇਂ ਕਿਸੇ ਵੇਲੇ ਫਿਲਮਾਂ ਦੇ ਪੋਸਟਰ ਲੱਗਦੇ ਸੀ, ਲੈਂਸ ਹੀ ਲੈਂਸ। ਲੈਂਸ ਆਮ ਗੱਲ ਹੋ ਗਈ।
ਪਰਮਾਤਮਾ ਨੇ ਸਾਨੂੰ ਸਾਰਿਆਂ ਦੀ ਅੱਖ ਦੇ ਵਿੱਚ ਇੱਕ ਲੈਂਸ ਦਿੱਤਾ ਹੁੰਦਾ ਜਿਹੜਾ ਪਾਣੀ ਵਾਂਗੂ ਸਾਫ਼ ਹੁੰਦਾ, ਪਰ ਜਿੱਦਾਂ ਜਿੱਦਾਂ ਉਮਰ ਵੱਧਦੀ ਆ, ਜਦੋਂ ਉਹ ਜ਼ਿਆਦਾ ਧੁੰਦਲਾ ਹੋ ਜਾਂਦਾ, ਸਾਨੂੰ ਧੁੰਦਲਾ ਦਿਖਣਾ ਸ਼ੁਰੂ ਹੋ ਜਾਂਦਾ, ਅਸੀਂ ਉਹਨੂੰ ਕਹਿੰਦੇ ਆ ਕਿ ਚਿੱਟਾ ਮੋਤੀਆ ਹੋ ਗਿਆ।
ਇਹ ਚਿੱਟੇ ਮੋਤੀਏ ਦਾ ਇਲਾਜ ਸੰਭਵ ਆ ਤੇ ਪੱਕੇ ਤੌਰ ਦੇ ਉੱਤੇ ਹੀ ਆ, ਬਾਅਦ ਦੇ ਵਿੱਚ ਕੋਈ ਦਿੱਕਤ ਤਾਂ ਨਹੀਂ ਆਉਂਦੀ?
ਜੋ ਐਨਕਾਂ ਹਨ, ਉਹ ਤੁਸੀਂ ਦੇਖੋ ਕਿ ਇੱਕ ਜੋ ਰੁਕਾਵਟ ਹਨ ਸਾਡੀ ਜ਼ਿੰਦਗੀ ਦੇ ਵਿੱਚ। ਮੈਰਿਜ ਦੀ ਗੱਲ ਆਉਂਦੀ ਹੈ ਤਾਂ ਸਾਡੀਆਂ ਭੈਣਾਂ ਉਹ ਕਹਿੰਦੀਆਂ ਹਨ ਕਿ ਅਸੀਂ ਜਿਹੜਾ ਸਹੁਰਾ ਪਰਿਵਾਰ ਹੈ ਐਨਕਾਂ ਨੂੰ ਨਹੀਂ ਲਾਈਕ ਕਰਦਾ।
ਮੋਬਾਈਲ ਦੀ ਅਸੀਂ ਬਹੁਤ ਵਰਤੋਂ ਕਰ ਰਹੇ ਹਾਂ, ਇਹ ਸਕਰੀਨ ਟਾਈਮ ਨੇ ਵੀ ਸਾਡੀਆਂ ਅੱਖਾਂ ਖਾਧੀਆਂ।
ਅਸੀਂ ਖੁਦ ਬੱਚਿਆਂ ਨੂੰ ਫੋਨ ਦਿੰਦੇ ਹਾਂ, ਬੱਚਾ ਰੋਂਦਾ ਹੈ ਤਾਂ ਖੁਦ ਦਿੰਦੇ ਵੀ ਤੂੰ ਫੋਨ ਲੈ ਲੈ।
ਬੰਦਾ ਚਾਹੁੰਦਾ ਵੀ ਜਿਵੇਂ ਮੈਂ ਆਇਆ ਧਰਤੀ ਤੇ ਉਸੇ ਤਰੀਕੇ ਦੇ ਨਾਲ ਐਨਕ ਮੁਕਤ ਹੀ ਰਵਾਂ।
ਜਿਹੜੀ ਸਰਜਰੀ ਅਸੀਂ ਆਪਣੇ ਹਸਪੀਟਲ ਵਿੱਚ ਕਰ ਰਹੇ ਹਾਂ, ਉਹ ਅਸੀਂ SILKSurgery ਕਰ ਰਹੇ ਹਾਂ। ਸਾਰੇ ਸਟੈਪਸ ਜਿਹੜੇ ਆ ਉਹ ਲੇਜ਼ਰ ਨਾਲ ਹੀ ਹੋ ਜਾਂਦੇ ਆ। ਪਹਿਲੀ ਗੱਲ ਤਾਂ ਬਲੇਡ ਨਹੀਂ ਲੱਗਦਾ, ਰਿਕਵਰੀ ਬੜੀ ਫਾਸਟ ਹੈ।
ਦੋ ਦਹਾਕੇ ਪਹਿਲਾਂ ਆਪਣੇ ਬਜ਼ੁਰਗਾਂ ਵੱਲ ਵੇਖੀਏ, ਤਿੰਨ ਤਿੰਨ ਮਹੀਨੇ ਪਹਿਲਾਂ ਹੀ ਪ੍ਰੋਗਰਾਮ ਚੱਲ ਪੈਂਦਾ ਸੀ ਵੀ ਭਾਈ ਅੱਖ ਦਾ ਤਕੜਾ ਆਪਰੇਸ਼ਨ ਹੋਣਾ, ਭਾਈ ਮੈਂ ਤਾਂ ਮਹੀਨਾ ਕੰਮ ਨਹੀਂ ਕਰ ਸਕਣਾ, ਮੇਰੀ ਅੱਖ ਦੇ ਉੱਤੇ ਐਡੀ ਪੱਟੀ ਤੇ ਉੱਤੇ ਕਾਲੀ ਐਨਕ ਲਾ ਕੇ ਰਹਿਣਾ ਪੈਣਾ ਮੈਨੂੰ।
ਬਿਲਕੁਲ। ਜਿੰਨੀਆਂ ਵੀ ਇਹ ਸਰਜਰੀਆਂ ਜਿਹਦੇ ਵਿੱਚ ਪਰਤ ਬਣਦੀ ਸੀ ਕਰਦੇ ਸੀ, ਮਰੀਜ਼ ਨੂੰ ਬਹੁਤ ਸਾਰੀਆਂ ਪ੍ਰੀਕਾਸ਼ਨਸ ਦੱਸਦੇ ਸੀ ਕਿ ਤੂੰ ਰਾਤ ਨੂੰ ਅੱਖ ਨਹੀਂ ਮਲਣੀ, ਤੂੰ ਐਨਕ ਲਗਾ ਕੇ ਸੌਣਾ ਹੈ, ਤੁਸੀਂ ਜਿਮ ਨਹੀਂ ਜਾ ਸਕਦੇ, ਤੁਸੀਂ ਬਾਈਕ ਨਹੀਂ ਚਲਾ ਸਕਦੇ। ਹੁਣ ਦੇਖੋ, ਸਿਰਫ ਸੂਈ ਦੀ ਨੋਕ ਜਿੰਨਾ ਚੀਰਾ ਦਿੰਦੇ ਹਾਂ, ਦੋ ਐਮ ਐਮ ਦਾ ਅਸੀਂ ਕਹਿ ਲਈਏ, ਉਹਦੇ ਵਿੱਚ ਨਾ ਟੀਕਾ, ਟਾਂਕਾ, ਦਰਦ, ਦਾਖਲਾ ਕੁਛ ਨਹੀਂ ਹੈ। ਪੇਸ਼ੈਂਟ ਆਂਦਾ, ਨਾਲ ਹੀ ਦੋ ਘੰਟੇ ਬਾਅਦ ਅਸੀਂ ਘਰ ਭੇਜ ਦਈਦਾ। ਕਈ ਸਾਨੂੰ ਮਰੀਜ਼ ਆ ਕੇ ਕਹਿੰਦੇ ਆ ਵੀ ਜੇ ਅਸੀਂ ਚਿੱਟੇ ਮੋਤੀਏ ਦਾ ਆਪਰੇਸ਼ਨ ਕਰਵਾ ਲਈਏ ਤਾਂ ਪਰ ਅਸੀਂ ਲੈਂਸ ਨਾ ਪਵਾਈਏ, ਕੀ ਇੱਦਾਂ ਹੋ ਸਕਦਾ? ਸੈਕੰਡ ਆਪਸ਼ਨ ਨਹੀਂ ਹੈ, ਲੈਂਸ ਤੋਂ ਬਿਨਾਂ ਨਹੀਂ ਹੁੰਦਾ। ਇੱਦਾਂ ਨਾ ਹੋਵੇ ਕਿ ਚਿੱਟਾ ਮੋਤੀਆ ਬਹੁਤ ਜ਼ਿਆਦਾ ਪਕਾ ਕੇ ਕਾਲਾ ਬਣ ਕੇ ਰੋਸ਼ਨੀ ਪਿੱਛੋਂ ਹੀ ਚਲੀ ਜਾਵੇ। ਕਈ ਸਾਨੂੰ ਕਹਿੰਦੇ ਆ ਕਿ ਹੁਣ ਤੁਸੀਂ ਸਾਡੇ ਕੋਈ ਹਲਕਾ ਜਿਹਾ ਲੈਂਸ ਪਾ ਦਿਓ, ਬਾਅਦ 'ਚ ਜੋ ਸਾਡੇ ਕੋਲ ਪੈਸੇ ਹੋਊਗੇ ਅਸੀਂ ਫਿਰ ਵਧੀਆ ਪਵਾ ਲਾਂਗੇ। ਕਲੀਅਰ ਕਰਦਾ ਕਿ ਜਿਹੜਾ ਇੱਕ ਵਾਰੀ ਲੈਂਸ ਸਾਡੇ ਇੰਪਲਾਂਟ ਅਸੀਂ ਕਰ ਦਿੱਤਾ, ਉਹ ਦੁਬਾਰਾ ਚੇਂਜ ਨਹੀਂ ਹੋਣਾ।
ਜਿਹੜਾ ਸਸਤਾ ਪਵਾ ਲਓ, ਮਹਿੰਗਾ ਪਵਾ ਲਓ, ਇੱਕ ਵਾਰੀ ਪੈ ਗਿਆ ਉਹ ਪੈ ਗਿਆ।
ਜਿਹੜਾ ਇੱਕ ਵਾਰੀ ਪੈ ਗਿਆ ਉਹ ਪੈ ਗਿਆ।
ਤੁਸੀਂ ਪ੍ਰਾਈਮ ਏਸ਼ੀਆ ਟੀਵੀ ਦੇਖ ਰਹੇ ਹੋ ਜੀ, ਮੈਂ ਹਾਂ ਸਵਰਨ ਸਿੰਘ ਟਹਿਣਾ ਤੇ ਪ੍ਰੋਗਰਾਮ ਪ੍ਰਾਈਮ ਹੈਲਥ ਇੱਕ ਵਾਰ ਫਿਰ ਲੈ ਕੇ ਹਾਜ਼ਰ ਹਾਂ। ਫਿਲਮਾਂ ਦੇ ਵਿੱਚ, ਗੀਤਾਂ ਦੇ ਵਿੱਚ ਅੱਖਾਂ ਦੀ ਖੂਬਸੂਰਤੀ ਦੇ ਬਾਰੇ ਬੜੀਆਂ ਗੱਲਾਂ ਕਹੀਆਂ। ਨੀਲੀਆਂ ਅੱਖਾਂ ਵੀ ਗੀਤਾਂ ਦੇ ਵਿੱਚ ਆ, ਝੀਲ ਵਰਗੀਆਂ ਅੱਖਾਂ ਗੀਤਾਂ ਦੇ ਵਿੱਚ ਆ, ਪਰ ਕੀ ਸੱਚੀ ਮੁੱਚੀ ਇੰਨੀਆਂ ਖੂਬਸੂਰਤ ਅੱਖਾਂ ਹਰ ਮਨੁੱਖ ਦੀਆਂ ਹੁੰਦੀਆਂ ਜਿਵੇਂ ਕਿ ਗੀਤਾਂ ਦੇ ਵਿੱਚ, ਫਿਲਮਾਂ ਦੇ ਵਿੱਚ ਆ? ਚਲੋ ਉਹ ਹੋ ਗਈ ਬਾਜ਼ਾਰ ਦੀ ਗੱਲ, ਮੰਡੀ ਦੀ ਗੱਲ, ਵੀ ਜੇਕਰ ਖੂਬਸੂਰਤੀ ਦੀ ਗੱਲ ਕਰੋਗੇ ਤਾਂ ਸੌਦਾ ਵਿਕਦਾ।
ਪਰ ਤੁਹਾਡੀਆਂ ਅੱਖਾਂ ਸੌਦਾ ਨਹੀਂ, ਤੁਹਾਡੀਆਂ ਅੱਖਾਂ ਤੁਹਾਡਾ ਅਨਮੋਲ ਗਹਿਣਾ। ਅੱਖਾਂ ਗਈਆਂ ਤਾਂ ਜਹਾਨ ਗਿਆ, ਸਿਆਣੇ ਇਹ ਗੱਲ ਕਹਿੰਦੇ, ਮੈਂ ਇਕੱਲਾ ਨਹੀਂ ਕਹਿੰਦਾ, ਉਹ ਤਾਂ ਬਹੁਤ ਸਿਆਣੇ ਜਿਨ੍ਹਾਂ ਨੇ ਗੱਲਾਂ ਕਹੀਆਂ। ਤੇ ਅੱਖਾਂ ਨੂੰ ਬਚਾਉਣ ਦੇ ਲਈ ਅਸੀਂ ਸਾਰੇ ਹੀ ਯਤਨ ਕਰਦੇ ਹਾਂ, ਕਈ ਵਾਰੀ ਅਵੇਸਲੇ ਰਹਿੰਦੇ ਹਾਂ, ਅਖੀਰ ਦੇ ਉੱਤੇ ਕਰਦੇ ਹਾਂ। ਸਿਆਣੇ ਇਹ ਵੀ ਗੱਲ ਕਹਿੰਦੇ ਵੀ ਨਾਲ ਦੀ ਨਾਲ ਕੇਅਰ ਕਰਨੀ ਚਾਹੀਦੀ ਆ। ਅੱਖਾਂ ਨੂੰ ਕਿਵੇਂ ਬਚਾਈਏ, ਐਨਕ ਨੂੰ ਕਿਵੇਂ ਲਾਹੀਏ, ਮੋਤੀਏ ਦਾ ਆਪਰੇਸ਼ਨ ਕਿਵੇਂ ਕਰਵਾਈਏ ਤੇ ਲੇਸਿਕ ਲੇਜ਼ਰ ਵਾਲੀ ਜਿਹੜੀ ਟੈਕਨੋਲੋਜੀ ਉਹ ਕੀ ਆ, ਇਹਦੇ ਬਾਰੇ ਅੱਜ ਅਸੀਂ ਜਾਣਕਾਰੀ ਲੈਣੀ ਆ। ਜਲੰਧਰ ਤੋਂ ਜਦੋਂ ਆਪਾਂ ਜਾਂਦੇ ਹਾਂ ਲੁਧਿਆਣੇ ਵੱਲ, ਫਗਵਾੜਾ ਆਉਂਦਾ। ਫਗਵਾੜਾ ਜਿਹੜਾ ਉਹ ਜਲੰਧਰ ਤੋਂ ਲਗਭਗ ਬਾਈ ਕਿਲੋਮੀਟਰ ਦੂਰ ਆ ਤੇ ਫਿਰ ਉੱਥੇ ਇੱਕ Doctor Rajan Eye Care Hospital ਆ, ਉਹਦੇ ਡਾਕਟਰ ਐਸ ਰਾਜਨ ਸਾਡੇ ਕੋਲ ਨੇ, ਜਿਨ੍ਹਾਂ ਦਾ ਅੱਖਾਂ ਦੇ ਖੇਤਰ ਦੇ ਵਿੱਚ ਬੜਾ ਤਜਰਬਾ, ਆਪਰੇਸ਼ਨ ਦੇ ਖੇਤਰ ਦੇ ਵਿੱਚ ਬੜਾ ਤਜਰਬਾ, ਐਨਕਾਂ ਲਾਉਣ ਦੇ ਖੇਤਰ 'ਚ ਬੜਾ ਤਜਰਬਾ। ਤੇ ਗੱਲਾਂ ਕੁਝ ਕੁ ਮੇਰੇ ਦਿਲ ਦੀਆਂ ਤੇ ਕੁਝ ਕੁ ਤੁਹਾਡੇ ਦਿਲ ਦੀਆਂ ਤੇ ਜਵਾਬ ਇਹਨਾਂ ਦੀ ਮਰਜ਼ੀ ਦੇ। ਡਾਕਟਰ ਸਾਹਿਬ, ਕੀ ਹਾਲ ਨੇ?
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਵਧੀਆ। ਤੁਸੀਂ ਬਹੁਤ ਠੀਕ ਹੈ ਜੀ ਸਭ ਕੁਝ।
ਚੜ੍ਹਦੀ ਕਲਾ ਚੋਂ? ਡਾਕਟਰ ਸਾਹਿਬ, ਚਿੱਤ ਕਰਦਾ ਹੁੰਦਾ ਹਰ ਬੰਦੇ ਦਾ ਜੀ ਕਿ ਮੈਂ ਆਪਦੀ ਐਨਕ ਲਾਹ ਕੇ ਪਰੇ ਰੱਖ ਦਿਆਂ ਤੇ ਇਉਂ ਲੱਗਾ ਵੀ ਮੈਂ ਤਾਂ ਅਠਾਰਾਂ ਕੁ ਸਾਲਾਂ ਦਾ ਹੀ ਆ। ਚਿੱਤ ਕਿਹਦਾ ਕਰਦਾ ਐਨਕ ਲਾ ਕੇ ਵੀ ਕਹੇ ਵੀ ਅਸੀਂ ਤਾਂ ਹੁਣ ਮੈਚੁਰ ਹੋ ਗਏ ਆ। ਉਹ ਬੰਦਾ ਇਹ ਲੱਗਦਾ ਜੀ ਕਿ ਇਹਨੇ ਪਤਾ ਨਹੀਂ ਕੀ ਬਣ ਗਿਆ ਇਹਦਾ। ਐਨਕਾਂ ਦਾ ਭਾਰ ਜਦੋਂ ਨੱਕ ਦੇ ਉੱਤੇ ਪੈਂਦਾ ਤੇ ਕਈ ਵਾਰੀ ਅਟਪਟਾ ਜਿਹਾ ਵੀ ਲੱਗਦਾ। ਐਨਕ ਲੁਹਾ ਦਿੰਨੇ ਆ, ਲਾਹ ਦਿੰਨੇ ਆ ਪੱਕੇ ਤੌਰ ਤੇ ਵੀ ਆਹ ਲੈ ਸਾਂਭ ਦੇ ਇਹਨੂੰ।
ਆ ਬਿਲਕੁਲ, ਐਨਕਾਂ ਦੇ ਹੋਰ ਬਹੁਤ ਨੁਕਸਾਨ ਹੈ, ਕਿਉਂਕਿ ਜਦੋਂ ਬਾਹਰ ਜਾਂਦੇ ਨੇ, ਜਦੋਂ ਤੁਸੀਂ ਦੇਖੋ ਕਿ ਸਟੂਡੈਂਟ ਬਾਹਰ ਜਾਂਦੇ ਹਨ, ਕਈ ਤਰ੍ਹਾਂ ਦੀਆਂ ਜੌਬਸ ਮਿਲਦੀਆਂ।
ਹੂੰ ਹੂੰ
ਕਈ ਸਾਨੂੰ ਕਹਿੰਦੇ ਕਿ ਸਾਡਾ ਰੈਸਟੋਰੈਂਟ 'ਚ ਕੰਮ ਹੈ ਕਿ ਅਸੀਂ ਜਦੋਂ ਧੂੰਏਂ 'ਚ ਜਾਂਦੇ ਹਾਂ, ਸਾਡੀ ਐਨਕ ਸਾਨੂੰ ਬਾਰ-ਬਾਰ ਸਾਫ਼ ਕਰਨੀ ਪੈਂਦੀ ਹੈ। ਕਈ ਕਹਿੰਦੇ ਕਿ ਸਾਡਾ ਡਿਲੀਵਰੀ ਦਾ ਕੰਮ ਹੈ, ਕਦੇ ਰਸਤੇ 'ਚ ਅਸੀਂ ਕਦੇ ਕੋਈ ਡਿਲੀਵਰੀ ਕਰਨ ਜਾਣਾ ਹੈ, ਕੋਈ ਪੀਜ਼ਾ ਡਿਲੀਵਰ ਜੋ ਵੀ ਜ਼ੋਮੈਟੋ 'ਚ ਕੰਮ ਕਰਦੇ ਹਨ, ਕਿ ਰਸਤੇ 'ਚ ਬਾਰਿਸ਼ ਹੋ ਜਾਂਦੀ, ਬਾਰ-ਬਾਰ ਐਨਕ ਸਾਫ਼ ਕਰਨੀ ਪੈਂਦੀ ਹੈ, ਧੁੰਦ ਪੈ ਜਾਂਦੀ ਹੈ, ਐਨਕ ਸਾਫ਼ ਕਰਨੀ ਪੈਂਦੀ ਹੈ।
ਹੂੰ
ਮਤਲਬ ਜੋ ਐਨਕਾਂ ਹਨ ਉਹ ਤੁਸੀਂ ਦੇਖੋ ਕਿ ਇੱਕ ਓਬਸਟੈਕਲ ਹਨ, ਇੱਕ ਜੋ ਰੁਕਾਵਟ ਹਨ ਸਾਡੀ ਜ਼ਿੰਦਗੀ ਦੇ ਵਿੱਚ, ਸਾਡੇ ਗਰੋਥ ਦੇ ਵਿੱਚ, ਸਾਡੇ ਜੋ ਅਸੀਂ ਵਧਣਾ ਹੈ ਉਹਦੇ ਰੁਕਾਵਟ ਹਨ। ਔਰ ਮੈਰਿਜ ਦੀ ਗੱਲ ਆਉਂਦੀ ਹੈ ਤਾਂ ਸਾਡੀਆਂ ਭੈਣਾਂ, ਬਹੁਤ ਸਾਰੀਆਂ ਬੇਟੀਆਂ, ਉਹ ਕਹਿੰਦੀਆਂ ਹਨ ਕਿ ਅਸੀਂ ਜਿਹੜਾ ਸਹੁਰਾ ਪਰਿਵਾਰ ਹੈ ਐਨਕਾਂ ਨੂੰ ਨਹੀਂ ਲਾਈਕ ਕਰਦਾ, ਜਾਂ ਅਸੀਂ ਕੰਟੈਕਟ ਲੈਂਸ ਕਿੱਦਾਂ ਪਾਈਏ। ਸੋ ਇਹ ਸਾਰੀਆਂ ਜੋ ਪ੍ਰੋਬਲਮਸ ਹਨ, ਜੇ ਅਸੀਂ ਓਲਡ ਏਜ ਦੀ ਗੱਲ ਕਰੀਏ, ਜੇ ਅਸੀਂ ਪੰਜਾਹ ਸਾਲ ਤੋਂ ਬਾਅਦ, ਸੱਠ ਸੱਤਰ ਸਾਲ ਤੋਂ ਬਾਅਦ ਦੀਆਂ ਦੀ ਗੱਲ ਕਰੀਏ, ਤਾਂ ਉਹਦੇ ਵਿੱਚ ਵੀ ਉਹ ਸਾਨੂੰ ਕਹਿੰਦੇ ਆ ਕਿ ਸਾਨੂੰ ਇਸ ਤਰ੍ਹਾਂ ਦਾ ਕੋਈ ਲੈਂਸ ਹੋਣਾ ਚਾਹੀਦਾ ਹੈ ਜਾਂ ਇਸ ਤਰ੍ਹਾਂ ਦੀ ਸਾਡੀ ਟੈਕਨੋਲੋਜੀ ਹੋਣੀ ਚਾਹੀਦੀ ਕਿ ਸਾਡੇ ਐਨਕ ਸਾਰੀ ਉਮਰ ਲਈ ਉਤਰ ਜਾਵੇ, ਨਾ ਤਾਂ ਸਾਨੂੰ ਨਜ਼ਦੀਕ ਦੇ ਲਈ ਕੋਈ ਐਨਕ ਲਗਾਉਣੀ ਪਵੇ, ਨਾ ਸਾਨੂੰ ਕੋਈ ਦੂਰ ਲਈ ਐਨਕ ਲਗਾਉਣੀ ਪਵੇ, ਤੇ ਐਨਕਾਂ ਦਾ ਝੰਜਟ ਜਿਹੜਾ ਆ ਉਹ ਖਤਮ ਹੋ ਜਾਏ।
ਹੂੰ ਹੂੰ
ਸੋ ਅਸੀਂ ਇਹ ਜੋ ਹਰ ਏਜ ਦੇ ਲਈ ਜੋ ਅਸੀਂ ਐਨਕਾਂ ਉਤਾਰਦੇ ਹਾਂ ਅਲੱਗ-ਅਲੱਗ ਟੈਕਨੋਲੋਜੀਜ਼ ਦੇ ਨਾਲ, ਸੋ ਉਹ ਅਸੀਂ ਆਪਣੇ hospital Doctor Rajan Eye Care Hospital ਦੇ ਵਿੱਚ ਜੋ ਵੀ ਲੇਟੈਸਟ ਐਨਕਾਂ ਉਤਾਰਨ ਦੀ ਸਰਜਰੀਜ਼ ਹੈ ਉਹ ਅਸੀਂ ਕਰ ਰਹੇ ਹਾਂ।
ਬਹੁਤ ਖੂਬ ਜੀ। ਪਰ ਵੈਸੇ ਵੀ ਨਾ ਜਦੋਂ ਐਨਕ ਲਹਿ ਜੇ, ਤੁਸੀਂ ਵੈਸੇ ਵੀ ਜਿਹਨੇ ਜਿਹਨੇ ਵੀ ਐਨਕ ਲਾਈ ਆ, ਉਹ ਜਿਵੇਂ ਇੱਕ ਹੋਰ ਚੀਜ਼ ਨਾਲ ਸੰਭਾਲ ਕੇ ਤੁਰਨਾ ਪੈਂਦਾ। ਆਪਾਂ ਕਿਤੇ ਵੀ ਜਾਣਾ ਹੋਵੇ, ਖੇਤ ਜਾਣਾ ਹੋਵੇ, ਦਫ਼ਤਰ ਜਾਣਾ ਹੋਵੇ, ਸੈਰ ਤੇ ਜਾਣਾ ਹੋਵੇ, ਤੇ ਬੰਦਾ ਚਾਹੁੰਦਾ ਵੀ ਜਿਵੇਂ ਮੈਂ ਆਇਆ ਧਰਤੀ ਤੇ ਤੇ ਜਿਵੇਂ ਮੈਂ ਜਾਣਾ ਧਰਤੀ ਤੇ, ਤੇ ਉਸੇ ਤਰੀਕੇ ਦੇ ਨਾਲ ਮੈਂ ਵਿੱਚ ਵਿਚਾਲੇ ਵੀ ਰਵਾਂ, ਐਨਕ ਮੁਕਤੀ ਰਵਾਂ।
ਬਿਲਕੁਲ।
ਇੱਕ ਹੁਣ ਚਿੱਟੇ ਮੋਤੀਏ ਦੀ ਗੱਲ ਕਰਦੇ ਹਾਂ, ਬੜੇ ਲੋਕਾਂ ਨੂੰ ਚਿੱਟਾ ਮੋਤੀਆ ਹੁੰਦਾ।
ਹੂੰ
ਤੁਹਾਡੀ ਗੱਲ ਮੈਨੂੰ ਚਾਹ ਦਾ ਪਿਆਲਾ ਸਾਂਝਾ ਕਰਨ ਵੇਲੇ ਬਹੁਤ ਵਧੀਆ ਲੱਗੀ। ਤੁਸੀਂ ਆਖਿਆ ਵੀ ਜੇਕਰ ਵਾਲ ਚਿੱਟੇ ਹੁੰਦੇ ਆ, ਉਮਰ ਦੇ ਨਾਲ ਜੇਕਰ ਹੋਰ ਗੱਲਾਂ ਹੁੰਦੀਆਂ, ਤੇ ਫਿਰ ਭਾਈ ਇਹ ਜਿਹੜਾ ਅੱਖਾਂ ਦੇ ਉੱਤੇ ਵੀ ਪਰਤ ਤਾਂ ਜੰਮਣੀ ਆ, ਇਹ ਧੂੜ ਦੀ ਕਹਿ ਲਓ, ਮਿੱਟੀ ਦੀ ਕਹਿ ਲਓ, ਜਾਂ ਤੁਹਾਡੇ ਭਾਸ਼ਾ ਦੇ ਵਿੱਚ ਕੋਈ ਹੋਰ ਚੀਜ਼ ਦੀ ਕਹਿ ਲਓ, ਇਹ ਚਿੱਟੇ ਮੋਤੀਏ ਦਾ ਇਲਾਜ ਸੰਭਵ ਆ ਤੇ ਕਿੰਨਾ ਕੁ ਸੰਭਵ ਆ, ਤੇ ਪੱਕੇ ਤੌਰ ਦੇ ਉੱਤੇ ਹੀ ਆ, ਬਾਅਦ ਦੇ ਵਿੱਚ ਕੋਈ ਦਿੱਕਤ ਤਾਂ ਨਹੀਂ ਆਉਂਦੀ?
ਹੂੰ ਚਿੱਟਾ ਮੋਤੀਆ, ਪਹਿਲਾਂ ਮੈਂ ਦੱਸਦਾ ਕਿ ਚਿੱਟਾ ਮੋਤੀਆ ਹੈ ਕੀ ਆ।
ਹੂੰ
ਪਰਮਾਤਮਾ ਨੇ ਸਾਨੂੰ ਸਾਰਿਆਂ ਦੀ ਅੱਖ ਦੇ ਵਿੱਚ ਇੱਕ ਲੈਂਸ ਦਿੱਤਾ ਹੁੰਦਾ ਜਿਹੜਾ ਪਾਣੀ ਵਾਂਗੂ ਸਾਫ਼ ਹੁੰਦਾ, ਪਰ ਜਿੱਦਾਂ ਜਿੱਦਾਂ ਉਮਰ ਵੱਧਦੀ ਆ, ਉਹ ਜਿਹੜਾ ਕੁਦਰਤੀ ਲੈਂਸ ਹੁੰਦਾ ਉਹ ਧੁੰਦਲਾ ਹੋਣਾ ਸ਼ੁਰੂ ਹੋ ਜਾਂਦਾ, ਔਰ ਜਦੋਂ ਉਹ ਜ਼ਿਆਦਾ ਧੁੰਦਲਾ ਹੋ ਜਾਂਦਾ, ਸਾਨੂੰ ਧੁੰਦਲਾ ਦਿਖਣਾ ਸ਼ੁਰੂ ਹੋ ਜਾਂਦਾ, ਅਸੀਂ ਉਹਨੂੰ ਕਹਿੰਦੇ ਆ ਕਿ ਚਿੱਟਾ ਮੋਤੀਆ ਹੋ ਗਿਆ।
ਹੂੰ
So it's normal physiological change ਸਾਡੀ ਜੋ ਅੱਖ ਦੇ ਵਿੱਚ ਹੁੰਦੀ ਹੈ, ਇਹ ਕੋਈ ਬਿਮਾਰੀ ਨਹੀਂ ਹੈ।
ਹੂੰ
ਹੁਣ ਆਪਾਂ ਅੱਗੇ ਕਰੀਏ ਕਿ ਕੀ ਇਹਦਾ ਇਲਾਜ ਕੀ ਹੈ। ਤਾਂ ਇਹਦਾ ਜੋ ਇਲਾਜ ਹੈ, ਪਹਿਲਾਂ ਜਿਸ ਤਰ੍ਹਾਂ ਬਹੁਤ ਟਫ ਹੁੰਦਾ ਸੀ, ਮਹੀਨਾ ਮਹੀਨਾ ਅਸੀਂ ਪਰਹੇਜ਼ ਦੱਸਦੇ ਹੁੰਦੇ ਸੀ, ਪਰ ਅੱਜ ਕੱਲ੍ਹ ਅਸੀਂ ਕਰ ਰਹੇ ਹਾਂ ਰੋਬੋਟਿਕ cataract surgery ਜਾਂ femto laser assisted cataract surgery.
ਕੀ ਕਹਿੰਦੇ Robotic?
Robotic cataract surgery,
ਉਹ ਰੋਬੋਟ ਕਰਦੇ ਆ ਜਿਹੜੇ ਉਹ ਚਿੱਟੇ ਜਿਹੇ ਆਉਂਦੇ ਆ?
<laughs> ਚਿੱਟੇ ਮੋਤੀਏ ਦਾ ਇਲਾਜ ਬਿਨਾਂ ਟੀਕੇ ਟਾਂਕੇ ਦਰਦ ਦਾਖਲੇ ਤੋਂ ਕਰਦੇ।
ਅੱਛਾ ਅੱਛਾ,
ਰੋਬੋਟ ਨਹੀਂ ਹੈ। ਰੋਬੋਟ, ਕਈ ਮੇਰੇ ਪੇਸ਼ੈਂਟ ਸਾਨੂੰ ਇਹ ਪੁੱਛਦੇ ਆ ਕਿ ਇਹਦਾ ਮਤਲਬ ਅਸੀਂ ਆਪਣੀ ਅੱਖ ਸਾਡੀ ਰੋਬੋਟ।
ਮੈਂ ਵੀ ਇਹੀ ਸਮਝਿਆ।
<laughs> ਹਾਂ
ਮੈਂ ਕਿਹਾ ਵੀ ਜਨ ਮੰਨ ਲਓ ਮਰੀਜ਼ ਪਿਆ ਤੁਹਾਡੇ ਉੱਥੇ ਥੀਏਟਰ ਦੇ ਵਿੱਚ ਤੇ ਰੋਬੋਟ ਆਇਆ, ਹੌਲੀ ਹੌਲੀ ਚੱਲਦਾ ਚੱਲਦਾ ਤੇ ਉਹਨੇ ਆਪਦਾ ਸੰਦ ਪੈੜਾ ਚੱਕਿਆ ਤੇ ਉਹਨੇ ਸ਼ੁਰੂ ਕਰਤਾ ਕੰਮ।
<laughs> ਹਾਂ, ਇਹ ਤੁਸੀਂ ਹਰ ਕੋਈ ਇਸ ਤਰ੍ਹਾਂ ਹੀ ਸੋਚਦਾ, ਬਟ ਮੈਂ ਇੱਥੇ ਕਲੀਅਰ ਕਰਨਾ ਚਾਹੁੰਦਾ ਕਿ ਰੋਬੋਟ ਨੇ ਸਰਜਰੀ ਨਹੀਂ ਕਰਨੀ।
ਹੂੰ
ਰੋਬੋਟ ਦਾ ਮਤਲਬ ਕੀ ਹੈ ਕਿ ਕੰਪਿਊਟਰਾਈਜ਼ ਹੋ ਜਾਣਾ ਸਾਰਾ ਕੁਝ।
ਅੱਛਾ ਅੱਛਾ।
ਸਪੋਜ਼ ਕਰੋ ਪਹਿਲਾਂ ਅਸੀਂ ਪਹਿਲਾਂ ਜਦੋਂ ਅੱਖ ਦੇ ਚਿੱਟੇ ਮੋਤੀ ਦਾ ਆਪਰੇਸ਼ਨ ਕਰਦੇ ਸੀ, ਪਹਿਲਾਂ ਅਸੀਂ ਬਲੇਡ ਦੇ ਨਾਲ ਇੱਕ ਚੀਰਾ ਦਿੰਦੇ ਹਾਂ, ਉਸ ਤੋਂ ਬਾਅਦ ਅਸੀਂ ਜੇ ਅੱਖ ਦੇ ਮੋਤੀਏ ਤੱਕ ਪਹੁੰਚਦੇ ਹਾਂ, ਫਿਰ ਉਹਨੂੰ ਅਲੱਗ-ਅਲੱਗ ਪਾਰਟਸ ਦੇ ਵਿੱਚ ਡਿਵਾਈਡ ਕਰਦੇ ਹਾਂ। ਪਰ ਰੋਬੋਟਿਕ ਜਾਂ ਇਹ ਜਿਹੜੀ ਲੇਜ਼ਰ ਹੈ, ਇਹਦੇ ਵਿੱਚ ਇਹ ਸਾਰੇ ਸਟੈਪਸ ਜਿਹੜੇ ਆ ਉਹ ਲੇਜ਼ਰ ਨਾਲ ਹੀ ਹੋ ਜਾਂਦੇ ਆ। ਪਹਿਲੀ ਗੱਲ ਤਾਂ ਬਲੇਡ ਨਹੀਂ ਲੱਗਦਾ, ਰਿਕਵਰੀ ਬੜੀ ਫਾਸਟ ਹੈ। ਰਿਕਵਰੀ ਫਾਸਟ ਤਾਂ ਹੋਣੀ ਆ ਕਿਉਂਕਿ ਜਿੰਨੇ ਵੀ ਅਸੀਂ ਮੈਨੂਅਲ ਸਟੈਪ ਸੀ ਉਹ ਸਾਰੇ ਖਤਮ ਹੋ ਗਏ, ਹੁਣ ਸਾਰਾ ਕੁਝ ਲੇਜ਼ਰ ਨਾਲ ਹੋ ਗਿਆ।
ਹੂੰ
ਜਿਹੜੇ ਲੇ ਜਿਹੜਾ ਮੋਤੀਆ ਹੈ ਉਹਨੂੰ ਜੇ ਅਲੱਗ-ਅਲੱਗ ਪਾਰਟਸ ਦੇ ਵਿੱਚ ਡਿਵਾਈਡ ਕਰਦੇ ਹਾਂ, ਉਹ ਵੀ ਲੇਜ਼ਰ ਦੇ ਨਾਲ ਹੀ ਕਰਦੇ ਹਾਂ।
ਹੂੰ
ਰਿਕਵਰੀ ਫਾਸਟ ਹੋ ਗਈ ਔਰ ਸੇਫਟੀ ਬਹੁਤ ਜ਼ਿਆਦਾ ਹੈ। ਹਿਊਮਨ ਐਰਰ ਦੇ ਚਾਂਸਸ ਹੁੰਦੇ ਆ, ਬਟ ਜਿਹੜੀ ਲੇਜ਼ਰ ਜਾਂ ਸਭ ਕੁਝ ਕਸਟਮਾਈਜ਼ ਕਰਦੇ ਆ, ਉਹਦੇ ਵਿੱਚ ਜਿਹੜੇ ਆ ਐਰਰਸ ਦੀ ਸੰਭਾਵਨਾ ਬਹੁਤ ਜਿਹੜੀ ਘੱਟ ਹੁੰਦੀ ਹੈ ਔਰ ਪ੍ਰੀਸਾਈਜ਼ ਹੁੰਦਾ ਹੈ ਔਰ ਰਿਜ਼ਲਟ ਓਰੀਐਂਟਡ ਹੁੰਦਾ ਹੈ। ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਉਹਦੇ ਵਿੱਚ ਜੋ ਕੰਪਿਊਟਰਾਈਜ਼ ਆਰਟੀਫਿਸ਼ੀਅਲ ਇੰਟੈਲੀਜੈਂਸ ਜੋ ਗਾਈਡਡ ਚੀਜ਼ਾਂ ਜੋ ਉਹਦੇ ਵਿੱਚ ਟੈਕਨੋਲੋਜੀਜ਼ ਹਨ, ਉਹਦੇ ਨਾਲ ਜੋ ਰਿਜ਼ਲਟਸ ਮਿਲਦੇ ਹਨ ਉਹ ਬਹੁਤ ਵੰਡਰਫੁਲ ਮਿਲਦੇ ਹਨ। ਔਰ ਇਹ ਇਤਨੀ ਅੱਛੀ ਟੈਕਨੋਲੋਜੀ ਹੈ ਕਿ ਇਹਦੇ ਨਾਲ ਬੰਦਾ ਅਠਤਾਲੀ ਆਵਰਸ ਦੇ ਵਿੱਚ ਹੀ ਮੋਸਟਲੀ ਜਿਹੜੇ ਸਾਡੇ ਪੇਸ਼ੈਂਟਸ ਹਨ ਉਹ ਆਪਣੇ ਕੰਮ ਕਾਰ ਤੇ ਵਾਪਸ ਚੱਲ ਜਾਂਦੇ।
ਹੂੰ ਪਰ ਡਾਕਟਰ ਸਾਹਿਬ, ਜਦੋਂ ਆਪਾਂ ਪਿਛਾਂਹ ਨੂੰ ਝੱਤ ਮਾਰ ਕੇ ਵੇਖਦੇ ਨਾ, ਜਿਵੇਂ ਕਿ ਇੱਕ ਦਹਾਕਾ ਜਾਂ ਦੋ ਦਹਾਕੇ ਪਹਿਲਾਂ ਆਪਣੇ ਬਜ਼ੁਰਗਾਂ ਵੱਲ ਵੇਖੀਏ, ਉਹ ਤਾਂ ਤਿੰਨ ਤਿੰਨ ਮਹੀਨੇ ਪਹਿਲਾਂ ਹੀ ਪ੍ਰੋਗਰਾਮ ਚੱਲ ਪੈਂਦਾ ਸੀ ਵੀ ਭਾਈ ਅੱਖ ਦਾ ਤਕੜਾ ਆਪਰੇਸ਼ਨ ਹੋਣਾ, ਉਸ ਤੋਂ ਬਾਅਦ ਭਾਈ ਮੈਂ ਤਾਂ ਮਹੀਨਾ ਕੰਮ ਨਹੀਂ ਕਰ ਸਕਣਾ, ਮੇਰੀ ਅੱਖ ਦੇ ਉੱਤੇ ਪੱਟੀ ਹੋਣੀ ਆ ਤੇ ਐਡੀ ਪੱਟੀ ਤੇ ਉੱਤੇ ਕਾਲੀ ਐਨਕ ਲਾ ਕੇ ਰਹਿਣਾ ਪੈਣਾ ਮੈਨੂੰ, ਮੈਂ ਨਹੀਂ ਧੁੱਪ ਦੇ ਵਿੱਚ ਜਾ ਸਕਦੀ, ਮੈਂ ਨਹੀਂ ਕਿਤੇ ਧੂੜ ਮਿੱਟੀ ਦੇ ਵਿੱਚ ਜਾ ਸਕਦਾ।
ਜੀ। ਜੀ ਜੀ ਬਿਲਕੁਲ ਬਿਲਕੁਲ।
ਇਹ ਸੱਚੀ ਮੁੱਚੀ ਇੰਨੀ ਗੱਲ ਹੁੰਦੀ ਹੈ ਕਿ ਨਹੀਂ ਜੀ?
ਹਾਂ, ਜਦੋਂ ਪਹਿਲਾਂ ਇਹ ਚੀਜ਼ਾਂ ਸੀ, ਅਸੀਂ ਵੀ ਜਦੋਂ ਗਵਰਨਮੈਂਟ ਮੈਡੀਕਲ ਕਾਲਜ ਪਟਿਆਲਾ ਦੇ ਵਿੱਚ ਐਮ ਐਸ ਕਰ ਰਹੇ ਸੀ ਤਾਂ ਉਦੋਂ ਵੀ ਜਿਹੜੀ ਟੈਕਨੋਲੋਜੀ ਹਾਲੇ ਐਡਵਾਂਸਮੈਂਟ ਇੰਨੀ ਜ਼ਿਆਦਾ ਨਹੀਂ ਸੀ, ਤਾਂ ਇਸ ਤਰ੍ਹਾਂ ਮਹੀਨਾ ਮਹੀਨਾ ਅਸੀਂ ਵੀ ਜੋ ਸ਼ੁਰੂ ਦੇ ਆਪਰੇਸ਼ਨ ਟਾਂਕਿਆਂ ਵਾਲੇ ਕੀਤੇ ਹੈ, ਬਹੁਤ ਇਸ ਤਰ੍ਹਾਂ ਦੀ ਸਰਜਰੀਜ਼ ਕੀਤੀਆਂ। ਬਟ ਹੁਣ ਦੇਖੋ, ਸਿਰਫ ਸੂਈ ਦੀ ਨੋਕ ਜਿੰਨਾ ਚੀਰਾ ਦਿੰਦੇ ਹਾਂ, ਸੂਈ ਦੀ ਨੋਕ ਜਿੰਨਾ, ਦੋ ਦੋ ਐਮ ਐਮ ਦਾ ਅਸੀਂ ਕਹਿ ਲਈਏ, ਜਾਂ ਉਹਦੇ ਵਿੱਚ ਨਾ ਟੀਕਾ, ਟਾਂਕਾ, ਦਰਦ, ਦਾਖਲਾ ਕੁਛ ਨਹੀਂ ਹੈ।
ਅੱਛਾ।
ਪੇਸ਼ੈਂਟ ਆਉਂਦਾ, ਨਾਲ ਹੀ ਦੋ ਘੰਟੇ ਬਾਅਦ ਅਸੀਂ ਘਰ ਭੇਜ ਦਈਦਾ।
ਹੂੰ
ਔਰ ਮਤਲਬ ਕਿਉਂਕਿ ਉਹਦਾ ਰੀਜ਼ਨ ਹੈ, ਕਿਉਂਕਿ ਅੱਜ ਕੱਲ੍ਹ ਕਿਸੇ ਕੋਲ ਟਾਈਮ ਨਹੀਂ ਹੈ। ਜੇ ਤੁਸੀਂ ਕਿਸੇ ਨੂੰ ਕਹੋ ਨਾ ਤੁਸੀਂ ਹਫਤਾ ਬੈਠ ਜਾਓ, ਹਫਤਾ ਤੁਹਾਨੂੰ ਬਿਠਾਉਣਾ ਪੈਣਾ, ਤੁਸੀਂ ਰੈਸਟ ਕਰੋ, ਕਹਿੰਦੇ ਹਫਤਾ ਤਾਂ ਇੰਨਾ ਤਾਂ ਟਾਈਮ ਹੀ ਨਹੀਂ ਹੈ, ਅਸੀਂ ਤਾਂ ਹਾਰਡਲੀ ਦੋ ਜਾਂ ਤਿੰਨ ਦਿਨ ਜਾਂ ਇੱਕ ਦਿਨ, ਹਾਰਡਲੀ ਇੱਕ ਦੋ ਦਿਨ ਹੀ ਬੈਠ ਸਕਦੇ ਹਾਂ, ਸਾਡੇ ਕੋਲ ਹਫਤਾ ਬੈਠਣ ਦਾ ਟਾਈਮ ਨਹੀਂ ਹੈ।
ਹੂੰ
ਔਰ ਉਹਦੀ ਜਿਸ ਤਰ੍ਹਾਂ ਜਿਸ ਤਰ੍ਹਾਂ ਮਨੁੱਖ ਦੀਆਂ ਨੀਡਸ ਵਧੀ ਜਾਂਦੀਆਂ ਹਨ, ਟੈਕਨੋਲੋਜੀ ਉਸ ਤਰ੍ਹਾਂ ਦੀ ਅੱਗੇ ਆਈ ਜਾਂਦੀ ਹੈ। ਸੋ ਜੋ ਉਹ ਸਾਨੂੰ ਕਹਿੰਦੇ ਹਨ ਆ ਕੇ, ਅਸੀਂ ਉਹਨੂੰ ਰੋਬੋਟਿਕ ਦੱਸ ਦਿੰਦੇ ਹਾਂ ਕਿ ਤੁਸੀਂ ਫਿਰ ਇਹ ਸਰਜਰੀ ਕਰਾਓ ਔਰ ਤੁਸੀਂ ਬਹੁਤ ਜਲਦੀ ਆਪਣੇ ਜੋ ਕੰਮ 'ਤੇ ਜਾ ਸਕੋਗੇ ਔਰ ਬਹੁਤ ਅੱਛੀ ਵਿਜ਼ਨ ਦੇ ਨਾਲ ਤੁਸੀਂ ਆਪਣੇ ਕੰਮ 'ਤੇ ਜਾ ਸਕੋਗੇ। ਔਰ ਜੋ ਕੰਪਲੀਕੇਸ਼ਨ ਰੇਟ ਹੈ, ਜੋ ਚਿੱਟੇ ਮੋਤੀਏ ਦੇ ਵਿੱਚ ਜੋ ਵੀ ਕੰਪਲੀਕੇਸ਼ਨ ਆ ਜਾਂ ਕੋਈ ਇਸ ਤਰ੍ਹਾਂ ਦੀਆਂ ਜੋ ਨੈਗੇਟਿਵ ਚੀਜ਼ਾਂ ਹੁੰਦੀਆਂ ਸਨ, ਉਹਦੇ ਵਿੱਚ ਬਹੁਤ ਘੱਟ ਗਈਆਂ ਹਨ ਔਰ ਪੇਸ਼ੈਂਟਸ ਬਹੁਤ ਖੁਸ਼ ਹੋ ਕੇ ਆਪਣੇ ਕੰਮ ਕਾਰ 'ਤੇ ਵਾਪਸ ਜਾਂਦੇ ਹਨ।
ਹੂੰ ਪਰ ਇੱਕ ਲੇਸਿਕ ਲੇਜ਼ਰ ਤਕਨੀਕ ਆ, ਤੁਸੀਂ ਉਹਦੇ ਰਾਹੀਂ ਵੀ ਲੋਕਾਂ ਨੂੰ ਅੱਖਾਂ ਦੀਆਂ ਸਮੱਸਿਆਵਾਂ ਤੋਂ ਮੁਕਤ ਕਰਦੇ ਆ, ਉਹਦੇ ਬਾਰੇ ਵੀ ਜਾਣਕਾਰੀ ਹੋ ਜੇ।
ਜੀ, ਜੀ ਹਾਂ, ਲੇਸਿਕ ਲੇਜ਼ਰ ਜੋ ਕਾਫੀ ਪੁਰਾਣੀ ਟੈਕਨੋਲੋਜੀ ਸੀ, ਲੇਸਿਕ ਅਸੀਂ ਉਹਨਾਂ ਦੀ ਕਰੀਦੀ ਸੀ ਜਿਹੜੇ ਬੱਚੇ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਗੱਲ ਕੀਤੀ ਆ ਕਿ ਉਹ ਬੱਚੇ ਆ ਜਿਹੜੇ ਐਨਕਾਂ ਜਿਹਨਾਂ ਦੇ ਲੱਗੀਆਂ। ਇਹਦੇ ਵਿੱਚ ਇੱਕ ਚੀਜ਼ ਬਹੁਤ ਇੰਪੋਰਟੈਂਟ ਆ, ਕਈ ਸਾਡੇ ਕੋਲ ਪੇਸ਼ੈਂਟ ਪੁੱਛਦੇ ਆ ਕਿ ਮੇਰੇ ਬੱਚੇ ਦੀ ਉਮਰ ਬਾਰਾਂ ਸਾਲ ਦੀ ਆ, ਤੇਰਾਂ ਸਾਲ ਦੀ ਆ, ਕਿ ਕੀ ਉਹਦੀ ਐਨਕ ਲੈ ਸਕਦੀ ਆ? ਤਾਂ ਅਸੀਂ ਉਹਨੂੰ ਕਹਿੰਦੇ ਆ ਕਿ ਉਹਦੀ ਐਨਕ ਨਹੀਂ ਲਏਗੀ ਜਦ ਤੱਕ ਉਹ ਅਠਾਰਾਂ ਸਾਲ ਦਾ ਨਹੀਂ ਹੋ ਜਾਂਦਾ, ਉਹਦੀ ਜਿਹੜੀ ਡਿਵੈਲਪਮੈਂਟਲ ਏਜ ਆ ਉਹ ਕੰਪਲੀਟ ਨਹੀਂ ਹੋ ਜਾਂਦੀ।
ਅੱਛਾ। ਹੂੰ
ਕਿਸੇ ਵੀ ਤਰ੍ਹਾਂ ਦੀ ਲੇਜ਼ਰ ਹੈ ਜਾਂ ਸਿਲਕ ਹੈ, ਉਹ ਅਸੀਂ ਅਠਾਰਾਂ ਸਾਲ ਤੋਂ ਬਾਅਦ ਹੀ ਕਰਦੇ ਹਾਂ ਔਰ ਬਾਅਦ ਹੀ ਕਰ ਪਾਉਂਦੇ ਹਾਂ, ਉਸ ਤੋਂ ਪਹਿਲਾਂ ਅਸੀਂ ਨਹੀਂ ਕਰ ਸਕਦੇ। ਸੋ ਲੇਸਿਕ, ਪਹਿਲਾਂ ਲੇਸਿਕ ਲੇਜ਼ਰ ਹੁੰਦੀ ਸੀ, ਉਸ ਤੋਂ ਬਾਅਦ ਫਿਰ ਸੀ ਲੇਸਿਕ ਆਈ, ਫਿਰ ਕੰਟਿਊਰਾ ਵਿਜ਼ਨ ਆਈ, ਉਸ ਤੋਂ ਬਾਅਦ ਫਿਰ ਵੇਵ ਲਾਈਟ ਇਨੋਵਾਈਸ ਅੱਜ ਚੱਲ ਰਹੀ ਹੈ। ਪਰ ਇਹ ਸਾਰੀਆਂ ਜੋ ਜੋ ਜਿੰਨੀਆਂ ਵੀ ਮੈਂ ਟੈਕਨੋਲੋਜੀ ਦੱਸੀਆਂ ਹਨ, ਇਹਦੇ ਵਿੱਚ ਕੋਰਨੀਆ ਜਿਹੜੀ ਅੱਖ ਦੇ ਅਸੀਂ ਜਿਹੜੇ ਭਾਗ ਦੇ ਉੱਪਰ ਇਹ ਕਰਦੇ ਹਾਂ, ਉਹਦੀ ਪਰਤ ਬਣਦੀ ਹੈ, ਵੀਹ ਮਿਲੀਮੀਟਰ ਦੀ ਪਰਤ ਬਣਦੀ ਹੈ। ਉਹ ਪਰਤ ਨੂੰ ਅਸੀਂ ਉਠਾਈਦਾ ਹੈ, ਫਿਰ ਲੇਜ਼ਰ ਕਰੀਦਾ ਹੈ, ਫਿਰ ਪਰਤ ਦੁਬਾਰਾ ਰੱਖ ਦਈਦੀ ਹੈ।
ਹੂੰ
ਬਟ ਜਿਹੜੀ ਸਰਜਰੀ ਅਸੀਂ ਆਪਣੇ hospital doctor Rajan Eye Care Hospital Phagwara ਵਿੱਚ ਕਰ ਰਹੇ ਹਾਂ, ਉਹ ਅਸੀਂ SILKSurgery ਕਰ ਰਹੇ ਹਾਂ।
ਹੂੰ
ਹੁਣ SILKSurgery ਦਾ ਮਤਲਬ ਕੀ ਹੈ? ਸਮੂਥ ਇਨਸੀਜ਼ਨ ਲੈਂਟੀਕੂਲਰ ਕੈਰਾਟੋਮਿਲਿਓਸਿਸ। ਇਹਦੇ ਨਾਲ ਅਸੀਂ ਕੀ ਕਰਦੇ ਹਾਂ, ਜਿਹੜੀ ਉਹ ਵੀਹ ਮਿਲੀਮੀਟਰ ਦੀ ਪਰਤ ਸੀ ਜਿਹਦੇ ਨਾਲ ਪੂਰੇ ਦਾ ਪੂਰਾ ਕੋਰਨੀਆ ਇੱਕ ਪਰਤ ਬਣਾ ਕੇ ਅਸੀਂ ਲਿਫਟ ਕਰਦੇ ਸੀ, ਉੱਦਾਂ ਬਿਲਕੁਲ ਨਹੀਂ ਕਰਦੇ।
ਹੂੰ
ਇੱਕ ਦੋ ਐਮ ਐਮ ਦਾ ਕੱਟ ਇਨਸੀਜ਼ਨ ਜੋ ਹੈ ਉਹ ਦਿੰਦੇ ਹਾਂ, ਇੱਕ ਪਤਲਾ ਜਿਹਾ ਲੈਂਟੀਕੂਲ ਰਿਮੂਵ ਕਰ ਲੈਂਦੇ ਹਾਂ।
ਜਦੋਂ ਅਸੀਂ ਪਹਿਲਾਂ ਲੇਸਿਕ ਜਾਂ ਕੰਟਿਊਰਾ, ਜੋ ਜਿੰਨੀਆਂ ਵੀ ਇਹ ਸਰਜਰੀਆਂ ਜਿਹਦੇ ਵਿੱਚ ਪਰਤ ਬਣਦੀ ਸੀ, ਕਰਦੇ ਸੀ, ਮਰੀਜ਼ ਨੂੰ ਬਹੁਤ ਸਾਰੀਆਂ ਪ੍ਰੀਕਾਸ਼ਨਸ ਦੱਸਦੇ ਸੀ ਕਿ ਤੂੰ ਰਾਤ ਨੂੰ ਅੱਖ ਨਹੀਂ ਮਲਣੀ, ਤੂੰ ਐਨਕ ਲਗਾ ਕੇ ਸੌਣਾ ਹੈ, ਤੂੰ ਆਈ ਮੇਕਅਪ ਨਹੀਂ ਕਰ ਸਕਦੇ, ਤੁਸੀਂ ਜਿਮ ਨਹੀਂ ਜਾ ਸਕਦੇ, ਤੁਸੀਂ ਬਾਈਕ ਨਹੀਂ ਚਲਾ ਸਕਦੇ। ਇਸ ਤਰ੍ਹਾਂ ਦੀਆਂ ਬਹੁਤ ਉਹਨਾਂ ਨੂੰ ਅਸੀਂ ਜੋ ਪ੍ਰੀਕਾਸ਼ਨਸ ਅਸੀਂ ਉਹਨਾਂ ਨੂੰ ਦੱਸਦੇ ਸੀ। ਪਰ ਜਦੋਂ ਦੀ ਇਹ ਸਿਲਕ ਸਰਜਰੀ ਆਈ ਹੈ, ਉਹਦੇ ਵਿੱਚ ਕਿਉਂਕਿ ਪਰਤ ਨਹੀਂ ਬਣਦੀ, ਉਹਨੂੰ ਤੁਸੀਂ ਅਸੀਂ ਕਹਿੰਦੇ ਹਾਂ ਤੁਸੀਂ ਅਗਲੇ ਦਿਨ ਤੋਂ ਆਪਣਾ ਕੰਮ ਕਰੋ।
ਹੂੰ
ਅਗਲੇ ਹੀ ਦਿਨ ਤੋਂ ਜਿਹੜਾ ਪੇਸ਼ੈਂਟ ਹੈ ਆਪਣੇ ਕੰਮ ਕਾਰ ਕਰ ਸਕਦਾ ਹੈ। ਉਹਦੇ ਵਿੱਚ ਰਬ ਵੀ ਹੋ ਜਾਵੇ ਰਾਤ ਨੂੰ, ਜੇ ਅੱਖ ਸਰਜਰੀ ਤੋਂ ਬਾਅਦ ਰਬ ਹੋ ਜਾਏ ਤਾਂ ਕੋਈ ਪ੍ਰੋਬਲਮ ਨਹੀਂ, ਕਿਉਂਕਿ ਕੋਈ ਪਰਤ ਨਹੀਂ ਬਣੀ। ਪਰਤ ਨਹੀਂ ਬਣੀ ਤਾਂ ਜੇ ਰਬ ਹੋ ਵੀ ਗਈ ਤਾਂ ਕੋਈ ਗੱਲ ਨਹੀਂ।
ਹੂੰ
ਪਹਿਲਾਂ ਡਰ ਹੁੰਦਾ ਸੀ ਕਿ ਪਰਤ ਬਣੀ ਹੋਈ ਆ, ਕਿਤੇ ਜਦੋਂ ਰਬ ਕਰੇਗਾ ਪਰਤ ਹਿੱਲ ਨਾ ਜਾਵੇ। ਸੋ ਜਿਹੜੀ ਸਿਲਕ ਸਰਜਰੀ ਆ, ਇਹਦੇ ਵਿੱਚ ਪਰਤ ਨਹੀਂ ਬਣਦੀ, ਇਸ ਕਰਕੇ ਇਹਦੀਆਂ ਪ੍ਰੀਕਾਸ਼ਨਸ ਬਹੁਤ ਘੱਟ ਹਨ। ਇੱਕ ਹੋਰ ਇਹਦਾ ਫਾਇਦਾ ਹੈ, ਜਿਹੜੀਆਂ ਪੁਰਾਣੀ ਸਰਜਰੀਜ਼ ਹੁੰਦੀਆਂ ਸੀ ਐਨਕ ਉਤਾਰਨ ਵਾਲੀਆਂ, ਉਹਦੇ ਵਿੱਚ ਡਰਾਈਨੈਸ ਕਾਫੀ ਆਉਂਦੀ ਸੀ, ਕਿਉਂਕਿ ਉਹ 'ਚ ਡਬਲ ਲੇਜ਼ਰ ਹੁੰਦੀ ਸੀਗੀ।
ਹੂੰ
ਲੇਜ਼ਰ ਦੇ ਨਾਲ ਅਸੀਂ ਕੋਰਨੀਆ ਨੂੰ ਅਬਲੇਟ ਕਰਦੇ ਸੀ, ਸਾੜ ਪੰਜਾਬੀ 'ਚ ਕਹਿ ਸਕਦੇ ਹਾਂ। ਉਹਦੇ ਨਾਲ ਜਿਹੜਾ ਸੀ ਡਰਾਈਨੈਸ ਬਹੁਤ ਬੱਚਿਆਂ ਨੂੰ ਰਹਿੰਦੀ ਸੀ, ਡਰਾਈਨੈਸ ਕਾਫੀ ਸਾਲਾਂ ਤੱਕ ਰਹਿੰਦੀ ਸੀ। ਪਰ ਜਿਹੜੀ ਸਿਲਕ ਸਰਜਰੀ ਹੈ, ਇਹਦੇ ਵਿੱਚ ਡਰਾਈਨੈਸ ਦੀ ਸੰਭਾਵਨਾ ਬਹੁਤ ਘੱਟ ਹੈ। ਡਰਾਈਨੈਸ ਨਹੀਂ ਹੁੰਦੀ, ਕਿਉਂਕਿ ਇਹਦੇ ਵਿੱਚ ਕੋਈ ਇਸ ਤਰ੍ਹਾਂ ਦੀ ਅਸੀਂ ਅਬਲੇਸ਼ਨ ਜਿਹੜੀ ਆ ਕੋਰਨੀਆ ਤੇ ਨਹੀਂ ਕਰਦੇ।
ਹੂੰ
ਸੋ ਜੇ ਕੋਈ ਜੋ ਜਿਹਦੀ ਉਮਰ ਵੀਹ ਸਾਲ ਤੋਂ, ਅਠਾਰਾਂ ਸਾਲ ਤੋਂ ਚਾਲੀ ਸਾਲ ਦੇ ਵਿੱਚ ਹੈ ਔਰ ਉਹ ਚਾਹੁੰਦਾ ਹੈ ਕਿ ਮੇਰੀ ਐਨਕ ਉਤਰ ਜਾਵੇ, ਤਾਂ ਉਹਦੇ ਲਈ ਜੋ ਅੱਜ ਦੀ ਡੇਟ ਦੇ ਵਿੱਚ ਜੋ ਸਿਲਕ ਸਰਜਰੀ ਹੈ, ਉਹ ਸਭ ਤੋਂ ਲੇਟੈਸਟ ਔਰ ਸਭ ਤੋਂ ਸੇਫੈਸਟ ਹੈ।
ਹੂੰ
ਇਹਦੇ ਨਾਲ ਬੱਚਾ ਅਰਲੀ ਟੂ ਵਰਕ ਚਲੇ ਜਾਂਦਾ ਹੈ ਔਰ ਇਹਦੇ ਵਿੱਚ ਕੰਪਲਿਕੇਸ਼ਨਸ ਰੇਟ ਬਹੁਤ ਘੱਟ ਹੈ ਔਰ ਜਿਹੜੀਆਂ ਪ੍ਰੀਕਾਸ਼ਨਸ ਅਸੀਂ ਦੱਸਦੇ ਹਾਂ ਪੇਸ਼ੈਂਟਸ ਨੂੰ, ਉਹ ਬਹੁਤ ਘੱਟ ਹਨ।
ਬਹੁਤ ਖੂਬ ਜੀ। ਜਿੱਥੇ ਮੈਂ ਰਹਿੰਦਾ ਨਾ ਜੀ ਇਸ ਵੇਲੇ, ਜਿਹੜੇ ਘਰ ਦੇ ਵਿੱਚ, ਜਿਹੜੇ ਮੁਹੱਲੇ ਦੇ ਵਿੱਚ, ਉਹਦੀ ਨਾਲ ਦੀ ਗਲੀ ਦੇ ਵਿੱਚ ਕੰਧ ਦੇ ਉੱਤੇ ਬਹੁਤ ਵੱਡਾ ਪੋਸਟਰ ਲੱਗਾ, ਜਿਵੇਂ ਕਿਸੇ ਵੇਲੇ ਫਿਲਮਾਂ ਦੇ ਪੋਸਟਰ ਲੱਗਦੇ ਸੀ, ਲੈਂਸ ਹੀ ਲੈਂਸ। ਉਹ ਕਿਸੇ ਨੇ ਲਾਇਆ ਵੀ ਭਾਈ ਲੈਂਸ ਆਏ ਕਰ, ਲੈਂਸ ਆਮ ਗੱਲ ਹੋ ਗਈ। ਇਹਦਾ ਮਤਲਬ ਇਹ ਆ, ਮੈਂ ਉਹਦਾ ਜਿਹੜਾ ਲੈਂਸ ਹੀ ਲੈਂਸ ਲਿਖਿਆ ਹੁੰਦਾ, ਮੈਨੂੰ ਲੱਗਦਾ ਜਿਵੇਂ ਪਕੌੜੀਆਂ ਵੇਚਣ ਵਾਲੀ ਗੱਲ ਹੁੰਦੀ ਆ, ਮੂੰਗਫਲੀ ਵੇਚਣ ਵਾਲੀ ਗੱਲ ਆ। ਇਹ ਲੈਂਸ ਦਾ ਝਮੇਲਾ ਬਹੁਤ ਆ ਜੀ ਮੇਰੇ ਵਰਗੇ ਬੰਦਿਆਂ ਦੇ ਮਨ 'ਚ, ਸਾਡੇ ਪਰਿਵਾਰ ਦੇ ਕਈ ਜੀਆਂ ਦੇ ਮਨ 'ਚ ਵੀ ਹੋ ਸਕਦਾ ਵੀ ਲੈਂਸ ਪਵਾ ਲਿਆ ਨੇੜੇ ਦਾ ਦਿਸੂਗਾ, ਲੈਂਸ ਪਵਾ ਲਿਆ ਦੂਰ ਦਾ ਹੀ ਦਿਸੂਗਾ, ਲੈਂਸ ਪਵਾ ਲਿਆ ਸਾਰਾ ਹੀ ਦਿਸੂਗਾ। ਇਹ ਮਾਜਰਾ ਕੀ ਹੁੰਦਾ ਵਿੱਚੋਂ ਜੀ?
ਬਹੁਤ ਇੰਪੋਰਟੈਂਟ ਗੱਲ ਤੁਸੀਂ ਕਹੀ ਹੈ। ਔਰ ਕਈ ਇੱਕ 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 ਗੱਲ ਮੈਂ ਹੋਰ ਇੱਥੇ ਜੋੜਦਾ, ਕਈ ਸਾਨੂੰ ਮਰੀਜ਼ ਆ ਕੇ ਕਹਿੰਦੇ ਆ ਵੀ ਜੇ ਅਸੀਂ ਚਿੱਟੇ ਮੋਤੀਏ ਦਾ ਆਪਰੇਸ਼ਨ ਕਰਵਾ ਲਈਏ ਤਾਂ ਪਰ ਅਸੀਂ ਲੈਂਸ ਨਾ ਪਵਾਈਏ, ਕੀ ਇੱਦਾਂ ਹੋ ਸਕਦਾ? ਉਹਨਾਂ ਨੂੰ ਇਹ ਡਰ ਹੁੰਦਾ ਕਿ ਅੱਖਾਂ 'ਚ ਲੈਂਸ ਪਵਾ ਲਾਂਗੇ, ਅਸੀਂ ਅੱਖਾਂ ਨੂੰ ਕਦੀ ਮਲ ਨਹੀਂ ਸਕਾਂਗੇ, ਅੱਖਾਂ 'ਚ ਕਦੀ ਛਿੱਟੇ ਨਹੀਂ ਮਾਰ ਸਕਾਂਗੇ। ਤਾਂ ਇਹ ਉਹਨਾਂ ਨੂੰ ਬਹੁਤ ਮਨ 'ਚ ਵਹਿਮ ਹੁੰਦਾ। ਤਾਂ ਇੱਥੇ ਮੈਂ ਇਹ ਗੱਲ ਕਲੀਅਰ ਕਰਦਾ ਜਦੋਂ ਵੀ ਅਸੀਂ cataract surgery ਕਰਨੀ ਹੈ, ਚਿੱਟੇ ਮੋਤੀਏ ਦਾ ਆਪਰੇਸ਼ਨ ਕਰਨਾ ਹੈ, ਤਾਂ ਲੈਂਸ ਪਾਣਾ ਹੀ ਪਾਣਾ ਹੈ। ਸੈਕੰਡ ਆਪਸ਼ਨ ਨਹੀਂ ਹੈ, ਲੈਂਸ ਤੋਂ ਬਿਨਾਂ ਨਹੀਂ ਹੁੰਦਾ, ਕਿਉਂਕਿ ਜਿਹੜਾ ਕੁਦਰਤ ਨੇ ਸਾਨੂੰ ਲੈਂਸ ਦਿੱਤਾ ਸੀ ਉਹ ਹੁਣ ਧੁੰਦਲਾ ਹੋ ਚੁੱਕਿਆ, ਉਹਨੂੰ
ਉਹ ਘਸ ਗਿਆ ਕਹਿਣ ਦਾ ਭਾਵ ਜਾਂ ਧੁੰਦਲਾ ਗਿਆ,
ਧੁੰਦਲਾ ਹੋ ਗਿਆ, ਖਰਾਬ ਹੋ ਖਰਾਬ ਹੋ ਗਿਆ, ਖਤਮ ਹੋ ਗਿਆ, ਹਾਂ, ਉਹ ਹੁਣ ਜੇ ਅੱਖ ਦੇ ਵਿੱਚ ਰੱਖਾਂਗੇ ਤਾਂ ਐਦਾਂ ਨਾ ਹੋਵੇ ਕਿ ਚਿੱਟਾ ਮੋਤੀਆ ਬਹੁਤ ਜ਼ਿਆਦਾ ਪਕਾ ਕੇ ਕਾਲਾ ਬਣ ਕੇ ਰੋਸ਼ਨੀ ਪਿੱਛੋਂ ਹੀ ਚਲੀ ਜਾਵੇ।
ਵਰਤੋਂ ਯੋਗ ਨਹੀਂ।
ਇਸ ਤਰ੍ਹਾਂ ਵੀ ਹੁੰਦਾ ਕਈ ਵਾਰੀ ਕਿ ਜਦੋਂ ਅਸੀਂ ਇਗਨੋਰ ਕਰਦੇ ਹਾਂ ਕਿ ਕੋਈ ਗੱਲ ਨਹੀਂ, ਇਗਨੋਰ ਕਰੀ ਜਾਂਦੇ ਹਾਂ ਚੀਜ਼ਾਂ ਨੂੰ, ਤਾਂ ਕਈ ਵਾਰੀ ਚਿੱਟਾ ਮੋਤੀਆ ਕਾਲਾ ਬਣ ਜਾਂਦਾ, ਸੋ ਰੋਸ਼ਨੀ ਖਤਮ ਹੋ ਜਾਂਦੀ ਹੈ। ਜਦੋਂ ਵੀ ਅਸੀਂ ਚਿੱਟੇ ਮੋਤੀਏ ਦਾ ਆਪਰੇਸ਼ਨ ਕਰਨਾ ਤੇ ਲੈਂਸ ਇੰਪਲਾਂਟ ਕਰਨਾ ਹੀ ਕਰਨਾ ਹੈ, ਨੰਬਰ ਇੱਕ। ਨੰਬਰ ਦੋ, ਜਿਹੜਾ ਅੱਖ ਦੇ ਵਿੱਚ ਲੈਂਸ ਚੱਲ ਜਾਂਦਾ, ਚਾਹੇ ਉਹ ਕਿਸੇ ਵੀ ਤਰ੍ਹਾਂ ਦਾ ਹੋਵੇ, ਉਹ ਫਿਕਸ ਹੋ ਜਾਂਦਾ ਅੱਖ ਦੇ ਵਿੱਚ ਜਾ ਕੇ। ਇੱਕ ਮਹੀਨੇ ਤੋਂ ਬਾਅਦ ਅਸੀਂ ਪੰਦਰਾਂ ਵੀਹ ਦਿਨ ਮਹੀਨੇ ਦੇ ਜ਼ਿਆਦਾ ਛਿੱਟੇ ਨਹੀਂ ਮਾਰਨੇ, ਅੱਖ ਨੂੰ ਬਹੁਤ ਜ਼ੋਰ ਦੀ ਨਹੀਂ ਮਾਰਨਾ, ਬਟ ਜਦੋਂ ਉਹਦਾ ਮਹੀਨਾ ਹੋ ਜਾਂਦਾ ਅਸੀਂ ਉਹਨੂੰ ਕਹੀਦਾ ਕਿ ਹੁਣ ਤੂੰ ਭੁੱਲ ਜਾ ਵੀ ਤੇਰੇ ਲੈਂਸ ਪਿਆ, ਹੁਣ ਤੁਸੀਂ ਜੋ ਮਰਜ਼ੀ ਤੁਸੀਂ ਕਰਨਾ ਕਰ ਸਕਦੇ ਹੋ, ਛਿੱਟੇ ਮਾਰ ਸਕਦੇ ਹੋ, ਕਿਉਂਕਿ ਜਿਹੜਾ ਲੈਂਸ ਹੈ ਉਹ ਅੱਖ ਦੇ ਵਿੱਚ ਫਿਕਸ ਹੋ ਜਾਂਦਾ, ਉਹ ਫਿਰ ਹਿਲਦਾ ਨਹੀਂ ਦੁਬਾਰਾ, ਉਹ ਸਾਰੀ ਲਾਈਫ ਲਈ ਰਹਿ ਜਾਂਦਾ। ਅਗਲੇ ਸਾਨੂੰ ਕੁਐਸਚਨ ਪੁੱਛਦੇ ਆ ਕਿ ਕਿਤੇ ਲੈਂਸ ਦੀ ਗਰੰਟੀ ਕੀ ਹੈ, ਤਾਂ ਸਾਡੇ ਅਸੀਂ ਤਾਂ ਇਹੀ ਕਹਿੰਦੇ ਕਿ ਇਹਦੀ ਪੂਰੀ ਉਮਰ ਦੀ ਗਰੰਟੀ ਹੈ। ਤੁਸੀਂ ਜਿੱਦਾਂ ਮਰਜ਼ੀ ਪੂਰੀ ਲਾਈਫ ਦੀ ਇਹਦੀ ਗਰੰਟੀ ਹੈ, ਲੈਂਸ ਨੂੰ ਕੁਛ ਨਹੀਂ ਹੋਏਗਾ, ਲੈਂਸ ਕੁਛ ਨਹੀਂ ਹਿੱਲੇਗਾ, ਜਿੱਦਾਂ ਮਰਜ਼ੀ ਰੜਕੋ ਮਾਰੋ, ਛਿੱਟੇ ਮਾਰੋ, ਲੈਂਸ ਨੂੰ ਕੁਛ ਨਹੀਂ ਹੋਏਗਾ। ਔਰ ਇਹ ਸਾਰੀਆਂ ਗੱਲਾਂ ਜਿਹੜੀਆਂ ਹਨ ਇਹ ਸਾਰਿਆਂ ਨੂੰ ਜ਼ਰੂਰ। ਇੱਕ ਗੱਲ ਹੋਰ, ਕਈ ਸਾਨੂੰ ਕਹਿੰਦੇ ਆ ਕਿ ਹੁਣ ਤੁਸੀਂ ਸਾਡੇ ਕੋਈ ਹਲਕਾ ਜਿਹਾ ਲੈਂਸ ਪਾ ਦਿਓ, ਬਾਅਦ 'ਚ ਜੋ ਸਾਡੇ ਕੋਲ ਪੈਸੇ ਹੋਊਗੇ ਅਸੀਂ ਫਿਰ ਵਧੀਆ ਪਵਾ ਲਾਂਗੇ। ਤਾਂ ਮੈਂ ਇੱਥੇ ਇਹ ਵੀ ਗੱਲ ਕਲੀਅਰ ਕਰਦਾ ਕਿ ਜਿਹੜਾ ਇੱਕ ਵਾਰੀ ਲੈਂਸ ਸਾਡੇ ਇੰਪਲਾਂਟ ਅਸੀਂ ਕਰ ਦਿੱਤਾ ਉਹ ਦੁਬਾਰਾ ਚੇਂਜ ਨਹੀਂ ਹੋਣਾ।
ਅੱਛਾ, ਜਿਹੜਾ ਸਸਤਾ ਪਵਾ ਲਓ, ਮਹਿੰਗਾ ਪਵਾ ਲਓ, ਇੱਕ ਵਾਰੀ ਪੈ ਗਿਆ ਉਹ ਪੈ ਗਿਆ, ਇਹ ਨਹੀਂ ਵੀ ਇਹਨੂੰ ਹੁਣ ਪੱਟ ਕੇ ਲਾ ਦਿਓ ਤਾਂ ਇੱਕ ਨਵਾਂ ਲਾ ਲਓ, ਹੁਣ ਪੈਸੇ ਆ ਗਏ ਆ।
ਜਿਹੜਾ ਇੱਕ ਵਾਰੀ ਪੈ ਗਿਆ, ਉਹ ਪੈ ਗਿਆ, ਨਵਾਂ ਲਾ ਦਿਓ, ਹੁਣ ਹੁਣ ਪੈਸੇ ਆ ਸਾਡੇ ਕੋਲ ਇੰਨੇ, ਇੱਦਾਂ ਨਹੀਂ।
ਹੂੰ
ਜਿਹੜਾ ਇੱਕ ਵਾਰੀ ਲੈਂਸ ਪੈ ਗਿਆ ਉਹਨੂੰ ਦੁਬਾਰਾ ਚੇਂਜ ਨਹੀਂ ਕਰ ਸਕਦੇ, ਉਹ ਸਾਡੇ ਨਾਲ ਹੀ ਜਾਏਗਾ। ਹੁਣ ਆਪਾਂ ਕਹਿੰਦੇ ਹਾਂ ਕਿ ਆਪਾਂ ਲੈਂਸ ਪਵਾਉਣਾ ਕਿਹੜਾ ਆ। ਜਿਸ ਤਰ੍ਹਾਂ ਤੁਸੀਂ ਕਹੀ ਕਿ ਲੈਂਸ ਬਾਰੇ ਬੜੀ ਕਨਫਿਊਜ਼ਨ ਆ ਕਿ ਕੋਈ ਕਹਿੰਦਾ ਚਾਲੀ ਹਜ਼ਾਰ ਦਾ, ਕੋਈ ਪੈਂਤੀ ਹਜ਼ਾਰ ਦਾ, ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਕਨਫਿਊਜ਼ਨ ਇਸ ਤਰ੍ਹਾਂ ਦੂਰ ਕਰਦਾ ਵੀ ਅੱਜ ਕੱਲ੍ਹ ਸਾਡੇ ਕੋਲ ਮਰੀਜ਼ ਇਸ ਤਰ੍ਹਾਂ ਦੇ ਆਉਂਦੇ ਆ, ਉਹ ਕਹਿੰਦੇ ਆ ਕਿ ਜੀ ਮੈਨੂੰ ਇੱਦਾਂ ਦਾ ਲੈਂਸ ਪਾਓ, ਮੇਰੇ ਆਪਰੇਸ਼ਨ ਤੋਂ ਬਾਅਦ, cataract surgery ਤੋਂ ਬਾਅਦ, ਚਿੱਟੇ ਮੋਤੀਏ ਦੇ ਆਪਰੇਸ਼ਨ, ਐਨਕ ਨਹੀਂ ਲੱਗਣੀ ਚਾਹੀਦੀ, ਐਨਕ ਨਾ ਲੱਗੇ ਸਾਡੇ।
ਹੂੰ
ਉਹਨਾਂ ਦੇ ਲਈ ਸਾਡੇ ਕੋਲ ਸਪੈਸ਼ਲ ਟਰਾਈਫੋਕਲ ਲੈਂਸਸ ਹਨ, ਦੂਰ ਦੀ, ਨੇੜੇ ਦੀ, ਵਿਚਕਾਰਲੀ, ਚਾਹੇ ਸੂਈ 'ਚ ਧਾਗਾ ਪਾਓ ਬਿਨਾਂ ਐਨਕ ਤੋਂ ਬਿਲਕੁਲ ਸਾਫ਼ ਦਿਖੇਗਾ, ਦੂਰ ਦਾ ਵੀ ਸਾਫ਼ ਦਿਖੇਗਾ।
ਅੱਛਾ।
ਇੰਟਰਮੀਡੀਏਟ ਮਤਲਬ ਤੁਸੀਂ ਕੰਪਿਊਟਰ ਲੈਪਟਾਪ 'ਤੇ ਕੰਮ ਕਰਨਾ, ਬਿੱਲ ਬਣਾਉਣਾ ਹੈ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਵੀ ਕੰਮ ਕਰਨਾ, ਉਹ ਵੀ ਹੋਏਗਾ, ਕੋਈ ਐਨਕ ਦੀ ਜ਼ਰੂਰਤ ਨਹੀਂ ਹੈ। ਪਰ ਜਿਹੜੇ ਟਰਾਈਫੋਕਲ ਲੈਂਸਸ ਹਨ, ਜਿਹੜੇ ਪ੍ਰੋਫੈਸ਼ਨਲ ਡਰਾਈਵਰਸ ਹਨ, ਜਿਹਨੇ ਰਾਤ ਨੂੰ ਡਰਾਈਵ ਕਰਨਾ ਹੈ, ਇਹ ਲੈਂਸ ਅਸੀਂ ਉਹਨਾਂ ਦੇ ਨਹੀਂ ਪਾ ਸਕਦੇ, ਕਿਉਂਕਿ ਜਦੋਂ ਇਹ ਲੈਂਸ ਪਾਉਂਦੇ ਹਾਂ ਤਾਂ ਕਈ ਵਾਰੀ ਲਾਈਟ ਜਿਹੜੀ ਆ ਉਹ ਫੈਲਦੀ ਆ, ਠੀਕ ਹੈ। ਅਤੇ ਉਹਨਾਂ ਦੇ ਲਈ ਫਿਰ ਕਿਹੜੇ ਲੈਂਸ ਹੁੰਦੇ ਹਨ? ਸੋ ਜਿਹੜੇ ਟਰਾਈਫੋਕਲ ਲੈਂਸਸ ਹਨ ਉਹ ਜਿਹੜੀਆਂ ਫੀਮੇਲ ਜਿਨ੍ਹਾਂ ਨੇ ਬਹੁਤ ਘੱਟ ਡਰਾਈਵ ਕਰਨਾ ਹੈ, ਕਿਤੇ ਡਰਾਈਵਿੰਗ ਕਰਨੀ ਹੈ, ਜਾਂ ਜਿਨ੍ਹਾਂ ਨੇ ਸਾਰਾ ਦਿਨ ਘਰ ਰਹਿਣਾ ਹੈ, ਜਿਨ੍ਹਾਂ ਦਾ ਆਫਿਸ ਵਰਕ ਹੈ, ਉਹਨਾਂ ਦੇ ਲਈ ਪਰਫੈਕਟ ਲੈਂਸਸ ਹਨ। ਤੁਸੀਂ ਚਾਹੇ ਨੇੜੇ ਦਾ ਦੇਖੋ, ਦੂਰ ਦਾ ਦੇਖੋ, ਉਹਨਾਂ ਲਈ ਬਹੁਤ ਵਧੀਆ ਲੈਂਸਸ ਹਨ।
ਬਟ ਡਰਾਈਵਿੰਗ ਦੇ ਲਈ ਅੱਛੇ ਲੈਂਸਸ ਉਹ ਨਹੀਂ ਹਨ। ਹੁਣ ਆਪਾਂ ਕਰੀਏ ਕਿ ਜਿਹੜੇ ਡਰਾਈਵਰ ਕਰਦੇ ਹੈਗੇ ਆ, ਬਹੁਤ ਸਾਰੇ ਲੋਕ ਰਾਤ ਨੂੰ ਡਰਾਈਵਿੰਗ ਕਰਦੇ ਆ, ਉਹਨਾਂ ਲਈ ਸਪੈਸ਼ਲ ਈਡੋਫ ਲੈਂਸਸ ਹੁੰਦੇ ਹਨ, ਉਹ ਵੀ ਬਹੁਤ ਅੱਛੇ ਹਨ। ਉਹਦਾ ਫਾਇਦਾ ਕੀ ਹੈ ਕਿ ਰਾਤ ਨੂੰ ਤੁਸੀਂ ਡਰਾਈਵ ਕਰ ਸਕਦੇ ਹੋ, ਜਿਹੜੀ ਐਨਕ ਵਿੱਚ ਜਿਹੜੀ ਲਾਈਟ ਵਗੈਰਾ ਤੁਹਾਡੇ ਅੱਖ ਦੇ ਵਿੱਚ ਨਹੀਂ ਪਏਗੀ, ਰਿੰਗਸ ਨਹੀਂ ਬਣਨਗੇ, ਕੋਈ ਪ੍ਰੋਬਲਮ ਨਹੀਂ ਆਏਗੀ। ਇੰਟਰਮੀਡੀਏਟ ਡਿਸਟੈਂਸ ਤੁਸੀਂ ਨੇਵੀਗੇਸ਼ਨ ਦੇਖਣੀ ਹੈ, ਤੁਸੀਂ ਆਪਣਾ ਫੋਨ ਵਗੈਰਾ ਦੇਖਣਾ ਹੈ ਤਾਂ ਕੋਈ ਪ੍ਰੋਬਲਮ ਨਹੀਂ ਆਏਗੀ। ਬਟ ਕਈ ਵਾਰੀ ਜਦੋਂ ਬਹੁਤ ਬਰੀਕ ਕੰਮ ਕਰਨਾ, ਜਿੱਦਾਂ ਸੂਈ 'ਚ ਧਾਗਾ ਪਾਉਣਾ, ਉਹ ਪ੍ਰੋਬਲਮ ਬਹੁਤ ਬਰੀਕ 'ਤੇ ਆ ਸਕਦੀ ਹੈ। ਸੋ ਇਹ ਲੈਂਸਸ ਦੀਆਂ ਟਾਈਪਸ ਹਨ। ਕਈ ਮੋਨੋਫੋਕਲ, ਕਈ ਕਹਿੰਦੇ ਜੀ ਸਾਨੂੰ ਕੋਈ ਨਹੀਂ, ਐਨਕ ਲੱਗ ਵੀ ਜਾਵੇ ਤਾਂ ਕੋਈ ਗੱਲ ਨਹੀਂ। ਫਿਰ ਅਸੀਂ ਉਹਨਾਂ ਦਾ ਪ੍ਰੋਫੈਸ਼ਨ ਪੁੱਛੀਦਾ ਕਿ ਜੋ ਜਿਹੜੇ ਦਰਜੀ ਹਨ, ਟੇਲਰ ਹਨ ਜਾਂ ਗੁਰਦੁਆਰਾ ਸਾਹਿਬ ਵਿੱਚ ਪਾਠ ਪਾਠ ਕਰਦੇ ਹਨ, ਉਹਨਾਂ ਦੇ ਫਿਰ ਅਸੀਂ ਨੇੜੇ ਦੇ ਲੈਂਸ ਪਾ ਦਈਦੇ ਆ ਕਿ ਜਦੋਂ ਤੁਸੀਂ ਨੇੜੇ ਦਾ ਕੰਮ ਕਰਨਾ ਉਦੋਂ ਤੁਹਾਨੂੰ ਦੇਖੋ ਕਿ ਜਦੋਂ ਤੁਸੀਂ ਦੂਰ ਦਾ ਜਾਣਾ ਤੁਸੀਂ ਐਨਕ ਲਗਾ ਲਿਓ, ਉਹ ਥੋੜ੍ਹੇ ਸਸਤੇ ਹੁੰਦੇ ਹਨ।
ਅੱਛਾ ਅੱਛਾ।
ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਇਹ ਜ਼ਰੂਰ ਦੱਸਣਾ ਚਾਹੁੰਦਾ ਕਿ ਜਦੋਂ ਵੀ ਤੁਸੀਂ ਕੈਟਰੈਕਟ ਸਰਜਰੀ ਕਰਾਉਣ ਜਾਓ, ਆਪਣੇ ਡਾਕਟਰ ਜਿਹੜਾ ਹੈ ਉਹਨੂੰ ਆਪਣਾ ਪ੍ਰੋਫੈਸ਼ਨ ਜ਼ਰੂਰ ਦੱਸੋ, ਉਹਨੂੰ ਆਪਣਾ ਨਾਈਟ ਲਾਈਫ ਦੱਸੋ ਕਿ ਸਾਨੂੰ ਇਸ ਤਰ੍ਹਾਂ ਬਾਹਰ ਜਾਣਾ ਪੈਂਦਾ, ਇਸ ਕਾਹਲੀ ਕਾਹਲੀ ਦੇ ਵਿੱਚ ਲੈਂਸ ਨਾ ਪਵਾ ਲਏ ਜਾਣ।
ਹੂੰ ਵੀ ਕੱਲੀ ਕੱਲੀ ਜਾਣਕਾਰੀ ਦੇ ਦਿਓ, ਜਿਵੇਂ ਕਹਿੰਦੇ ਹੁੰਦੇ ਵੀ ਪੁਲਿਸ ਨੂੰ ਤੇ ਪੱਤਰਕਾਰ ਨੂੰ ਸਹੀ ਜਾਣਕਾਰੀ ਦਿਓ, ਉਵੇਂ ਅੱਖਾਂ ਦੇ ਡਾਕਟਰ ਕੋਲੇ ਜਾ ਕੇ ਵੀ ਮੁਕੰਮਲ ਜਾਣਕਾਰੀ ਦਿਓ।
ਹਾਂ, ਜਾਣਕਾਰੀ ਦੇ ਦਿਓ ਡਾਕਟਰ ਨੂੰ ਵੀ ਜਾਣਕਾਰੀ ਦਿਓ ਕਿ ਤੁਹਾਨੂੰ ਐਗਜ਼ੈਕਟਲੀ ਤੁਹਾਨੂੰ ਚਾਹੀਦਾ ਕੀ ਹੈ। ਅੱਜ ਕੱਲ੍ਹ ਇਹ ਇੰਨੇ ਅੱਛੀ ਤਰ੍ਹਾਂ ਦੇ ਲੈਂਸਸ ਹਨ ਕਿ ਤੁਹਾਨੂੰ ਅਸੀਂ ਐਨਕ ਤੋਂ ਵੀ ਛੁਟਕਾਰਾ ਦੇਵਾਂਗੇ ਔਰ ਤੁਹਾਡੀ ਜੇ ਲਾਈਫ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਜਿੱਦਾਂ ਰਾਤ ਨੂੰ ਸਾਹਮਣੇ ਦੇਖਣ ਲੱਗਿਆਂ ਗਲੇਅਰ ਵਗੈਰਾ ਆਉਂਦੀ ਹੈ, ਉਹਦਾ ਵੀ ਸਾਡੇ ਕੋਲ ਇਲਾਜ ਹੈ। ਔਰ ਇਹ ਸਾਰੀਆਂ ਚੀਜ਼ਾਂ ਕਰਕੇ ਵੀ ਕੁਝ ਘੰਟਿਆਂ 'ਚ ਅਸੀਂ ਪੇਸ਼ੈਂਟ ਜਿਹੜਾ ਆ ਉਸ ਨੂੰ ਦੁਬਾਰਾ ਕੰਮ 'ਤੇ ਵੀ ਲੈ ਆਉਂਦੇ ਹਾਂ।
ਹੂੰ
ਪੇਸ਼ੈਂਟ ਨੂੰ ਕਹੀਦਾ ਕਿ ਤੁਸੀਂ ਹੁਣ ਸਾਰੇ ਲੈਂਸ ਵਗੈਰਾ ਪਾਏ, ਹੁਣ ਆਪਣੀ ਲਾਈਫ ਇੰਜੋਏ ਕਰੋ, ਨੇੜੇ ਦਾ ਫੋਨ ਦੇਖੋ ਬਿਨਾਂ ਐਨਕ ਤੋਂ, ਆਪਣੇ ਕੰਪਿਊਟਰ 'ਤੇ ਕੰਮ ਕਰੋ, ਡਰਾਈਵਿੰਗ ਕਰੋ ਔਰ ਕੁਛ ਦਿਨਾਂ 'ਚ ਹੀ ਆਪਣੇ ਕੰਮ 'ਤੇ ਵੀ ਜਾ ਸਕਦੇ ਹੋ।
ਬਹੁਤ ਖੂਬ ਜੀ।
ਜੀ
ਇੱਕ ਮੈਂ ਥੋੜ੍ਹੀ ਜਿਹੀ ਆਪਦੀ ਜਾਣਕਾਰੀ ਚ ਵਾਧੇ ਲਈ ਗੱਲ ਪੁੱਛਣੀ ਚਾਹੁੰਦਾ ਵੀ ਚਲੋ ਖੁਰਾਕਾਂ ਵੀ ਪੰਜਾਬੀਆਂ ਦੀਆਂ ਬਦਲ ਗਈਆਂ। ਉਹ ਹੁਣ ਗੋਂਗਲੂ ਪੱਟ ਕੇ ਖੇਤ ਦੇ ਵਿੱਚੋਂ ਵੱਟ ਤੋਂ ਉਹ ਖਾ ਲੈਣਾ, ਮੂਲੀ ਪੱਟ ਕੇ ਗਾਜਰ ਪੱਟ ਕੇ ਖਾ ਲੈਣੀ, ਉਹ ਦੌਰ ਲਗਭਗ ਚਲਾ ਗਿਆ। ਚਲੋ ਪਿੰਡਾਂ ਦੇ ਵਿੱਚ ਕੁਝ ਹੱਦ ਤੱਕ ਹੋਊਗਾ, ਪਰ ਹੁਣ ਦੌਰ ਆ ਗਿਆ ਜੀ ਘਰ ਬੈਠੇ ਚਟਪਟੀਆਂ ਚੀਜ਼ਾਂ ਵਾਲਾ ਦੌਰ ਆ ਗਿਆ ਵੀ ਭਾਈ ਮੈਂ ਘਰੋਂ ਵੀ ਹਿੱਲਣਾ ਨਹੀਂ, ਮੈਂ ਤਾਂ ਟਿਕ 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 ਕਰਨਾ ਤੇ ਬੰਦਾ ਮੇਰੇ ਕੋਲੇ ਵੀਹਾਂ ਮਿੰਟਾਂ ਦੇ ਵਿੱਚ ਐਂ ਬੈਠੇ ਵੇਖੀ ਜਾਣਾ ਵੀ ਮੋਟਰਸਾਈਕਲ ਇੱਥੇ ਪਹੁੰਚ ਗਿਆ, ਚੌਂਕ ਤੋਂ ਖੱਬੇ ਹੋ ਗਿਆ, ਸੱਜੇ ਹੋ ਗਿਆ।
ਜੀ।
ਇਸ ਦੌਰ ਦੇ ਵਿੱਚ ਬਦਲੀਆਂ ਖੁਰਾਕਾਂ ਦੇ ਕਰਕੇ ਵੀ ਸਾਡੀਆਂ ਅੱਖਾਂ ਤੇ ਅਸਰ ਪਿਆ। ਮੋਬਾਈਲ ਦੀ ਅਸੀਂ ਬਹੁਤ ਵਰਤੋਂ ਕਰ ਰਹੇ ਹਾਂ, ਇਸ ਸਕਰੀਨ ਟਾਈਮ ਨੇ ਵੀ ਸਾਡੀਆਂ ਅੱਖਾਂ ਖਾਧੀਆਂ।
ਤੁਸੀਂ ਯਕੀਨ ਨਹੀਂ ਮੰਨਣਾ, ਮੈਂ ਤਾਂ ਪੜ੍ਹ ਕੇ ਜਦੋਂ ਇੱਕ ਆਰਟੀਕਲ ਸੀ ਪੜ੍ਹ ਕੇ ਹੈਰਾਨ ਹੋ ਗਿਆ ਕਿ ਜਿਹੜੇ ਇੰਡੀਅਨ ਬੱਚੇ ਆ ਉਹਨਾਂ ਦੀ ਹਾਈਟ ਜਿਹੜੀ ਆ ਉਹ ਪੰਜ ਸੈਂਟੀਮੀਟਰ ਪਿਛਲੇ ਕੁਛ ਸਾਲਾਂ 'ਚ ਘੱਟ ਗਈ ਆ।
ਹੂੰ
ਮੀਨਸ ਕਿ ਜਿਹੜੇ ਬੱਚੇ ਆ ਅੱਗੇ ਜਿਹੜੀਆਂ ਹਾਈਟਸ ਵਗੈਰਾ, ਜਿੱਦਾਂ ਪਹਿਲਾਂ ਆਪਾਂ ਪੰਜਾਬੀ ਸ- ਜਾਣੇ ਜਾਂਦੇ ਸੀ ਨਾ, ਪੰਜਾਬੀ ਹ- ਮਜ਼ਬੂਤ ਹੁੰਦੇ ਆ, ਪੰਜਾਬੀ ਹਾਈਟ ਬਹੁਤ ਹੁੰਦੀ ਆ, ਤੁਸੀਂ ਦੇਖ ਲਿਓ ਹੁਣ ਛੇ ਫੁੱਟ ਦੇ ਬੱਚੇ ਕਿੱਥੋਂ ਕਦੀ ਮੈਨੂੰ ਤਾਂ ਵਿਰਲਾ ਟਾਮਾ ਹੀ ਆ।
ਵਿਰਲਾ ਟਾਮਾ ਕੋਈ ਹੈ।
ਔਰ ਉਹਦਾ ਰੀਜ਼ਨ ਇਹ ਹੀ ਆ ਕਿ ਬੱਚੇ ਨੂੰ ਜੇ ਅਸੀਂ ਕੋਈ ਕਿਸੇ ਨੂੰ ਪੁੱਛਦੇ ਹਾਂ ਕਿ ਤੁਸੀਂ ਕਿਹੜੀ ਗੇਮ ਖੇਡਦੇ ਆ, ਸਾਡਾ ਤਾਂ ਪੁੱਛਣ ਦਾ ਮਤਲਬ ਇਹ ਹੁੰਦਾ ਵੀ ਕੋਈ ਸਾਨੂੰ ਵਾਲੀਬਾਲ ਕਹੂਗਾ, ਕੋਈ ਕਹੂਗਾ ਕਬੱਡੀ ਕਹੂਗਾ ਜਾਂ ਕਿਸ ਤਰ੍ਹਾਂ ਦੀਆਂ ਗੇਮਸ ਕਹੂਗਾ।
ਹਾਂ, ਕਬੱਡੀ ਕਹੂ ਕੋਈ, ਕ੍ਰਿਕਟ ਕਹੂ ਕੋਈ, ਹਾਂ,
ਉਹ ਸਾਨੂੰ ਕਹੂ ਕਹਿਣਗੇ ਜੀ ਅਸੀਂ ਜਿਹੜੀਆਂ ਵੀਡੀਓ ਗੇਮਸ ਕੋਈ ਵੀ ਹੋ ਗਿਆ, ਇਸ ਕੈਂਡੀ ਕ੍ਰਸ਼ ਖੇਡਦੇ ਹਾਂ, ਪਬਜੀ ਵਗੈਰਾ ਜਾਂ ਕਿਸ ਤਰ੍ਹਾਂ ਦੀਆਂ ਗੇਮਸ ਜਿਹੜੀਆਂ ਸਾਨੂੰ ਖੇਡਦੇ ਆ।
ਕੈਂਡੀ ਕ੍ਰਸ਼ ਖੇਡਦੇ ਆ।
ਔਰ ਉਹਦਾ ਇੰਨਾ ਬੈਡ ਇਫੈਕਟ ਅੱਖਾਂ 'ਤੇ ਪੈ ਰਿਹਾ, ਅੱਖਾਂ 'ਤੇ ਤਾਂ ਪੈ ਹੀ ਰਿਹਾ ਆ, ਬਾਕੀ ਜੋ ਸਰੀਰ ਹੈ ਉਸ 'ਤੇ ਬੱਚੇ ਜਿਹੜੇ ਅਨਫਿਟ ਹੁੰਦੇ ਜਾ ਰਹੇ ਹਨ, ਬੱਚੇ ਮੋਟੇ ਹੁੰਦੇ ਜਾ ਰਹੇ ਹਨ, ਬੱਚੇ ਚਿੜਚਿੜੇ ਹੁੰਦੇ ਜਾ ਰਹੇ ਹਨ, ਸਾਈਕੋਲੋਜੀਕਲ ਸਾਈਕੋਲੋਜੀਕਲ ਤੌਰ ਦੇ ਉੱਪਰ ਅਪਸੈਟ ਹੁੰਦੇ ਜਾ ਰਹੇ ਹਨ, ਬੱਚਿਆਂ ਦੀ ਗਰੋਥ ਨਹੀਂ ਵੱਧ ਰਹੀ ਔਰ ਫੀਮੇਲ ਜੋ ਬੱਚੇ ਬੱਚੀਆਂ ਹਨ ਉਹ ਬਹੁਤ ਜਲਦੀ ਮੈਚੁਰ ਹੋ ਰਹੀਆਂ ਹਨ।
ਹੂੰ ਹੂੰ
ਸੋ ਇਹ ਸਾਰੀਆਂ ਗੱਲਾਂ ਇਸ ਕਰਕੇ ਹਨ ਕਿ ਸਾਡਾ ਸਕਰੀਨ ਟਾਈਮ ਜਿਹੜਾ ਹੈ, ਅਸੀਂ ਖੁਦ ਬੱਚਿਆਂ ਨੂੰ ਫੋਨ ਦਿੰਦੇ ਹਾਂ, ਬੱਚਾ ਰੋਂਦਾ ਹੈ ਤਾਂ ਖੁਦ ਦਿੰਦੇ ਵੀ ਤੂੰ ਫੋਨ ਲੈ ਲਾ। ਔਰ ਬੱਚੇ ਵੀ ਇੰਨੇ ਤੇਜ਼ ਹਨ ਕਿ ਆਪਣੇ ਪਾਸਵਰਡ ਆਪਣੇ ਪੇਰੈਂਟਸ ਦੇ ਉਹਨਾਂ ਨੂੰ ਪਤਾ ਹੁੰਦੇ, ਪੇਰੈਂਟਸ ਨੂੰ ਹਾਲੇ ਭੁੱਲ ਸਕਦੇ ਆ, ਪਰ ਬੱਚੇ ਇੰਨੇ ਤੇਜ਼ ਹਨ ਕਿ ਉਹ ਪਾਸਵਰਡ ਉਹਦਾ ਉਹਨਾਂ ਨੂੰ ਯਾਦ ਹੁੰਦਾ ਕਿ ਸਾਡੇ ਪਾਪਾ ਦਾ ਆਹ ਪਾਸਵਰਡ ਆ, ਮੰਮਾ ਦਾ ਆਹ ਪਾਸਵਰਡ ਆ।
ਸੱਚ ਸੱਚ ਆ। ਹੂੰ
ਸੋ ਮੇਰਾ ਕਹਿਣ ਦਾ ਮਤਲਬ ਕੀ ਹੈ ਕਿ ਜੇ ਤੁਸੀਂ ਚਾਹੁੰਦੇ ਆ ਕਿ ਸਾਡੇ ਬੱਚਿਆਂ ਦੀਆਂ ਅੱਖਾਂ ਤਾਂ ਰਹਿਣ ਹੀ, ਨਾਲ ਸਰੀਰ ਜਿਹੜਾ ਉਹ ਵੀ ਤੰਦਰੁਸਤ ਰਹੇ, ਹਾਂ ਤਕੜਾ ਹੋਵੇ, ਤਾਂ ਉਹਨੂੰ ਗਰਾਊਂਡ 'ਚ ਲਿਜਾਣਾ ਜ਼ਰੂਰੀ ਹੈ।
ਜੁੱਸਾ ਤਕੜਾ ਹੋਵੇ।
ਬੱਚਿਆਂ ਨੂੰ ਗਰਾਊਂਡਾਂ 'ਚ ਲੈ ਕੇ ਜਾਓ, ਇੱਕ ਦੋ ਘੰਟੇ ਸਪੈਂਡ ਕਰੋ ਬੱਚਿਆਂ ਦੇ ਨਾਲ, ਔਰ ਇਹ ਬਹੁਤ ਜ਼ਰੂਰੀ ਹੈ।
ਹੂੰ
ਲਾਈਫ ਜਿਹੜੀ ਹੈ ਉਹ ਚਾਹੇ, ਪਰ ਕਿਉਂਕਿ ਸਾਡੀ ਜਿਹੜਾ ਫਿਊਚਰ ਹੈ ਉਹ ਤਾਂ ਬੱਚੇ ਹੀ ਹਨ। ਜੇ ਬੱਚੇ ਕਮਜ਼ੋਰ ਰਹਿ ਗਏ ਫਿਰ ਤਾਂ ਫਿਰ ਤਾਂ ਫਾਇਦਾ ਨਹੀਂ ਰਹੇਗਾ। ਸੋ ਇਹ ਇਹ ਚੀਜ਼ਾਂ ਬਹੁਤ ਜ਼ਰੂਰੀ ਹਨ।
ਹੂੰ, ਬਿਲਕੁਲ ਸਹੀ ਗੱਲ ਆ। ਤੇ ਇਹਨਾਂ ਗੱਲਾਂ ਦੇ ਵੱਲ ਮੇਰੇ ਸਮੇਤ ਸਭ ਪੰਜਾਬੀਆਂ ਨੂੰ ਅਮਲ ਕਰਨਾ ਚਾਹੀਦਾ।
ਜੀ
ਅਸੀਂ ਅਸਲ ਦੇ ਵਿੱਚ ਪੰਜਾਬੀ ਡਾਕਟਰ ਸਾਹਿਬ ਸਮਝਣ ਵਾਲੇ ਘੱਟ ਆ, ਸਮਝਾਉਣ ਵਾਲੇ ਵੱਧ ਬਣ ਗਏ।
ਬਿਲਕੁਲ
ਮੇਰੇ ਵਰਗਾ ਬੰਦਾ ਆਪ ਮੰਨ ਕੇ ਨਹੀਂ ਰਾਜ਼ੀ, ਉਹਦਾ ਸਾਰਿਆਂ ਨੂੰ ਕਹਿ ਦਿੰਦਾ ਤੇਰਾ ਫਰਜ਼ ਐਂ ਬਣਦਾ, ਤੂੰ ਐ ਕਰ ਲਾ।
ਬਿਲਕੁਲ।
ਕਿੰਨੇ ਵਰ੍ਹੇ ਹੋ ਗਏ ਡਾਕਟਰ ਸਾਹਿਬ ਤੁਹਾਨੂੰ ਇੱਥੇ ਪ੍ਰੈਕਟਿਸ ਕਰਦੇ ਆ?
ਮੈਂ ਜਿਹੜਾ ਐਮ ਬੀ ਬੀ ਐਸ ਕੀਤੀ ਸੀ ਗੌਰਮੈਂਟ ਮੈਡੀਕਲ ਕਾਲਜ ਅੰਮ੍ਰਿਤਸਰ ਤੋਂ, ਐਮ ਐਸ ਕੀਤੀ ਹੈ ਗੌਰਮੈਂਟ ਮੈਡੀਕਲ ਕਾਲਜ ਪਟਿਆਲਾ ਤੋਂ। ਉਸ ਤੋਂ ਬਾਅਦ ਫਿਰ ਮੈਂ ਦੋ ਹਜ਼ਾਰ ਚਾਰ ਤੋਂ ਲੈ ਕੇ ਹੁਣ ਦੋ ਇੱਕੀ ਸਾਲ ਪ੍ਰੈਕਟਿਸ ਕਰਦੇ ਹਾਂ, ਪ੍ਰਾਈਵੇਟ ਪ੍ਰੈਕਟਿਸ ਕਰਦੇ ਹਾਂ ਹੋ ਗਏ ਹੈਗੇ। Doctor Rajan Eye Care Hospital Phagwara start ਕੀਤਾ।
ਆਖਰੀ ਸਵਾਲ ਮੇਰਾ ਇਹ ਆ, ਇੱਕੀ ਸਾਲ ਪਹਿਲਾਂ ਡਾਕਟਰ ਐਸ ਰਾਜਨ ਦੇ ਕੋਲੇ ਮਰੀਜ਼ਾਂ ਦੀ ਗਿਣਤੀ ਪੰਜਾਬੀਆਂ ਦੀ ਵੱਧ ਸੀ ਜਾਂ ਹੁਣ ਵੱਧ ਗਈ? ਜਾਂ ਉਹਦੇ ਨਾਲ ਮੈਂ ਇਹ ਜਾਇਜ਼ਾ ਲੈਣਾ ਚਾਹੁੰਦਾ ਜੀ ਕਿ ਇੱਕੀ ਸਾਲ ਦੇ ਵਿੱਚ ਦੋ ਦਹਾਕਿਆਂ ਦੇ ਵਿੱਚ ਪ੍ਰਸਥਿਤੀਆਂ ਕਿਵੇਂ ਬਦਲੀਆਂ?
ਪਰਿਸਥਿਤੀਆਂ ਕਾਫੀ ਚੇਂਜ ਹੋਈਆਂ।
ਹੂੰ
ਉਸ ਟਾਈਮ ਦੇ ਉੱਤੇ ਹੁੰਦਾ ਸੀਗਾ ਕਿ ਅੱਖ ਬਸ ਆਪਰੇਸ਼ਨ ਕੋਈ ਵੀ ਆਉਂਦਾ ਸੀ ਕਰਵਾ, ਅੱਖ ਹੋ ਗਈ ਬਸ ਠੀਕ ਹੈ। ਪਰ ਅੱਜ ਕੱਲ੍ਹ ਤਾਂ ਸਾਨੂੰ ਚਾਹੁੰਦੇ ਆ ਕਿ ਉਹ ਮੈਨੂੰ ਲਾਸਟ ਲਾਈਨ ਵੀ ਪੜ੍ਹ ਨਹੀਂ ਹੋ ਰਹੀ, ਮੈਨੂੰ ਲਾਸਟ ਲਾਈਨ ਪੜ੍ਹ ਹੋਣੀ ਚਾਹੀਦੀ ਹੈ, ਮੇਰੇ ਤੋਂ ਨੇੜੇ ਦਾ ਨਹੀਂ ਦਿਖ ਰਿਹਾ।
ਹੂੰ
ਪੇਸ਼ੈਂਟ ਬਹੁਤ ਜ਼ਿਆਦਾ ਮਤਲਬ ਡਿਮਾਂਡਿੰਗ ਇਨ ਦਾ ਸੈਂਸ ਕਿ ਪੇਸ਼ੈਂਟ ਨੂੰ ਨਜ਼ਰ ਦੀ ਬਹੁਤ ਜ਼ਿਆਦਾ ਹੁਣ ਡਿਪੈਂਡੈਂਸੀ ਹੋ ਗਈ ਆ, ਕਿਉਂਕਿ ਫੋਨਸ ਆ ਗਏ ਆ, ਸੋਸ਼ਲ ਮੀਡੀਆ ਹੈ, ਸਾਰਾ ਦਿਨ ਉਸ 'ਤੇ ਰਹਿਣਾ, ਔਰ ਹੋਰ ਬਹੁਤ ਚੇਂਜਸ ਆਈਆਂ ਹਨ। ਸ਼ੁਰੂ ਸ਼ੁਰੂ ਦੇ ਵਿੱਚ ਤਾਂ ਜੋ ਜਦੋਂ ਕੋਈ ਵੀ ਨਵਾਂ ਸਰਜਨ ਹੁੰਦਾ ਤਾਂ ਨੈਚੁਰਲੀ ਉਹ ਤੋਂ ਸਰਜਰੀ ਘੱਟ ਕਰਾਉਂਦੇ ਆ। ਚਲੋ ਹੁਣ ਤਾਂ ਇੰਨਾ ਐਕਸਪੀਰੀਅੰਸ ਹੋ ਗਿਆ ਕਿ ਪੰਜਾਹ ਹਜ਼ਾਰ ਸਰਜਰੀਜ਼ ਅੱਖਾਂ ਦੀਆਂ ਕਰ ਲਈਆਂ। ਹੁਣ ਤਾਂ ਪੇਸ਼ੈਂਟ ਜੋ ਹਨ ਵਿਦ ਐਕਸਪੀਰੀਅੰਸ, ਦੇਖੋ ਕੋਈ ਵੀ ਬੰਦਾ ਇਨਸਾਨ ਹੈ, ਵਿਦ ਐਕਸਪੀਰੀਅੰਸ ਹੀ ਉਹ ਉਹਨੂੰ ਨਿਖਰਦਾ ਹੈ, ਉਹਦੇ 'ਚ ਨਿਖਾਰ ਆਉਂਦਾ ਹੈ ਉਹਦੇ ਕੰਮ ਦੇ ਵਿੱਚ।
ਹੂੰ
ਔਰ ਔਰ ਇੱਕ ਚੀਜ਼ ਮੈਂ ਹੋਰ ਜਿਹੜੀ ਅੱਜ ਤੁਹਾਨੂੰ ਦੱਸਣੀ ਚਾਹੁੰਦਾ ਕਿ ਜਿਹੜਾ ਸ਼ੂਗਰ ਤੇ ਬਲੱਡ ਪ੍ਰੈਸ਼ਰ ਆ, ਜਿਹੜੇ ਹਰ ਪੰਜਾਬੀ ਦੇ ਵਿੱਚ, ਹਰ ਤੀਜੇ ਚੌਥੇ ਪੰਜਾਬੀ ਵਿੱਚ ਸ਼ੂਗਰ ਬਲੱਡ ਪ੍ਰੈਸ਼ਰ ਆ, ਇਹ ਮੈਂ ਤਾਂ ਕੀ ਗੱਲ ਕੀਤੀ ਹੈ, ਜਿਹੜੇ ਸਾਡੇ ਚਾਲੀ ਸਾਲ ਤੋਂ ਬਾਅਦ ਵਾਲੇ ਉਮਰ ਵਾਲਿਆਂ ਦੇ ਲਈ ਮੈਂ ਇਹ ਗੱਲ ਕਹਿਣ ਜਾ ਰਿਹਾ, ਉਹਨਾਂ ਨੂੰ ਸ਼ੂਗਰ ਬਲੱਡ ਪ੍ਰੈਸ਼ਰ ਦਾ ਜਿਹੜਾ ਹੈ ਧਿਆਨ ਰੱਖਣਾ ਚਾਹੀਦਾ ਹੈ। ਸ਼ੂਗਰ ਦੇ ਨਾਲ ਡਾਇਬਟਿਕ ਰੈਟੀਨੋਪੈਥੀ ਹੁੰਦੀ ਹੈ, ਪਿਛਲੇ ਪਰਦੇ ਦੀਆਂ ਬਿਮਾਰੀਆਂ ਹੁੰਦੀਆਂ ਹਨ, ਅੱਖਾਂ ਦੇ ਵਿੱਚ ਬਲੱਡ ਆ ਜਾਂਦਾ ਹੈ, ਅੱਖਾਂ ਦੇ ਪਰਦੇ ਕਮਜ਼ੋਰ ਹੋ ਜਾਂਦੇ ਹਨ। ਇਹ ਇਲਾਜ ਬਹੁਤ ਮਹਿੰਗਾ ਵੀ ਹੈ, ਅੱਖ 'ਚ ਸਾਨੂੰ ਇੰਜੈਕਸ਼ਨਸ ਲਗਾਉਣੇ ਪੈਂਦੇ ਹਨ ਔਰ ਲੇਜ਼ਰਸ ਕਰਨੀਆਂ ਪੈਂਦੀਆਂ ਹਨ। ਉਹਦੇ ਬਾਵਜੂਦ ਵੀ ਜਿਹੜੇ ਪੇਸ਼ੈਂਟ ਹਨ ਉਹਨੂੰ ਅਸੀਂ ਗੁੱਡ ਵਿਜ਼ਨ ਨਹੀਂ ਦੇ ਪਾਉਂਦੇ।
ਹੂੰ
ਸੋ ਇਹਨਾਂ ਇਹਨਾਂ ਮਰੀਜ਼ਾਂ ਦੇ ਲਈ ਮੇਰੇ ਤੋਂ ਬੇਨਤੀ ਹੈ ਕਿ ਸ਼ੂਗਰ ਨੂੰ ਹਲਕੇ 'ਚ ਨਾ ਲਓ। ਇਹ ਨਾ ਸਮਝੋ ਕਿ ਮੈਨੂੰ ਸ਼ੂਗਰ ਆ, ਮੈਨੂੰ ਤਾਂ ਤਿੰਨ ਸੌ ਚਾਰ ਸੌ ਰਹਿੰਦੀ, ਮੈਨੂੰ ਤਾਂ ਕੋਈ ਫੀਲ ਨਹੀਂ ਹੁੰਦਾ। ਇਹ ਬਿਮਾਰੀਆਂ ਇੱਦਾਂ ਦੀਆਂ ਹਨ ਜਿਹੜੀਆਂ ਵਿਦ ਟਾਈਮ ਤੁਹਾਡੇ 'ਤੇ ਅਸਰ ਦਿਖਾਉਂਦੀਆਂ, ਦਸ ਸਾਲ ਤੋਂ ਬਾਅਦ ਅਸਰ ਦਿਖਾਉਂਦੀਆਂ, ਉਸ ਤੋਂ ਬਾਅਦ ਫਿਰ ਲੇਟ ਹੋ ਚੁੱਕਿਆ ਹੁੰਦਾ ਹੈ, ਨਾੜੀਆਂ ਕਮਜ਼ੋਰ ਹੋ ਚੁੱਕੀਆਂ ਹੁੰਦੀਆਂ ਹਨ। ਇਸ ਕਰਕੇ ਇਹ ਮਰੀਜ਼ ਐਕਸਰਸਾਈਜ਼ ਕਰਨ, ਟਾਈਮ ਸਿਰ ਦਵਾਈ ਖਾਣ, ਡਾਕਟਰ ਦੀ ਸਲਾਹ ਲੈਣ, ਸ਼ੂਗਰ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਰੱਖਣ, ਤਾਂ ਕਿ ਆਉਣ ਵਾਲੇ ਦਸ ਪੰਦਰਾਂ ਸਾਲ ਬਾਅਦ ਉਹ ਜਿਹੜੀ ਰੋਸ਼ਨੀ ਉਹਨਾਂ ਦੀ ਸ਼ੂਗਰ ਦੇ ਨਾਲ ਘਟਣੀ ਆ ਉਸ ਤੋਂ ਬਚਿਆ ਜਾ ਸਕੇ।
ਹੂੰ
ਸੋ ਇਹ ਬਹੁਤ ਜ਼ਰੂਰੀ ਗੱਲਾਂ ਹਨ।
ਬਹੁਤ ਮਿਹਰਬਾਨੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜੀ, ਤੁਸੀਂ ਸਟੂਡੀਓ ਦੇ ਵਿੱਚ ਆਏ ਹੋ ਤੇ ਬੜੀਆਂ ਕੀਮਤੀ ਗੱਲਾਂ ਮੇਰੇ ਸਮੇਤ ਸਭ ਦੀ ਝੋਲੀ ਦੇ ਵਿੱਚ ਪਾ ਕੇ ਗਏ ਆ। ਥੱਲੇ ਜੀ ਪੱਟੀ ਚੱਲ ਰਹੀ ਆ, ਇਹਦੇ ਉੱਤੇ ਨੰਬਰ, ਈਮੇਲ, ਪਤਾ, ਟਿਕਾਣਾ, ਜਿਵੇਂ ਪੰਜਾਬੀ ਅਸੀਂ ਪੁਰਾਣੇ ਬਜ਼ੁਰਗ ਕਹਿੰਦੇ ਨਗਰ ਖੇੜਾ ਕਿਹੜਾ, ਉਹ ਨਗਰ ਖੇੜਾ ਸਾਰਾ ਥੱਲੇ ਦੱਸਿਆ ਹੋਇਆ। ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜੀ।
ਬਹੁਤ ਬਹੁਤ ਧੰਨਵਾਦ ਜੀ।
ਪਹਿਲੀ ਗੱਲ ਤਾਂ ਦੋਸਤੋ, ਤੁਹਾਡੀਆਂ ਅੱਖਾਂ ਤੰਦਰੁਸਤ ਹੀ ਰਹਿਣ, ਇਹਨਾਂ ਦੇ ਵਿੱਚ ਕਦੇ ਕੋਈ ਸਮੱਸਿਆ ਆਵੇ ਹੀ ਨਾ, ਨਾ ਆਪਾਂ ਕਿਸੇ ਨੂੰ ਅੱਖਾਂ ਦਿਖਾਈਏ ਕੱਢ ਕੱਢ ਕੇ ਤੇ ਨਾ ਹੀ ਡਾਕਟਰ ਸਾਹਿਬ ਦੇ ਕੋਲੇ ਜਾਣਾ ਪਵੇ। ਪਰ ਜੇਕਰ ਅੱਖਾਂ ਦੇ ਵਿੱਚ ਸਮੱਸਿਆ ਆ ਗਈ ਤੇ ਫਿਰ doctor Rajan eye care hospital Phagwara ਹੈਗਾ। ਬਹੁਤ ਮਿਹਰਬਾਨੀ।